ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹਾਂਜੀ। ਹਾਂਜੀ।
ਅੱਛਾ, ਅੱਜ ਆਪਾਂ ਗੱਲ ਕਰਦੇ ਹਾਂ ਵੀ ਕਬੀਲਦਾਰੀ ਕੀ ਹੈ।
ਹਾਂਜੀ।
ਇੱਕ ਨਾ ਆਪਣਾ ਬੱਚਾ ਹੀ ਹੈ, ਨਥਾਣੇ ਤੋਂ ਬਠਿੰਡੇ ਰਹਿੰਦੇ ਆ, ਪ੍ਰਤੀਕ ਸਿੱਧੂ, ਠੀਕ ਹੈ।
ਹਾਂਜੀ।
ਉਹਦੇ ਡੈਡ ਕੋਲੇ ਬੱਸਾਂ ਸੀ ਗਿਆਰਾਂ ਬਾਰਾਂ ਸਕੂਲ ਦੇ ਵਿੱਚ ਪਾਈਆਂ ਹੋਈਆਂ, ਤੇਲ ਵਾਲੀਆਂ ਟੈਂਕੀਆਂ ਸੀ, ਹਨਾ।
ਠੀਕ ਹੈ ਜੀ। ਹਾਂਜੀ।
ਅਚਾਨਕ ਪਿਓ ਦੀ ਮੌਤ ਹੋ ਜਾਂਦੀ ਹੈ, ਸਾਰਾ ਕੰਮ ਡਾਵਾਂ ਡੋਲ ਹੋ ਜਾਂਦਾ।
ਹਾਂਜੀ।
ਹੁਣ ਮਾਂ ਵਿਚਾਰੀ ਥੋੜ੍ਹਾ ਸਾਂਭੇ ਇੰਨਾ ਕੁਛ, ਹਨ, ਔਰਤ ਤੋਂ ਨਹੀਂ ਸਾਂਭਦਾ, ਬੱਚੇ ਨਿਆਣੇ ਸੀ, ਹਨਾ।
ਹਾਂਜੀ। ਹਾਂਜੀ।
ਦੁਬਾਰਾ ਪਰਮਾਤਮਾ ਨੇ ਫੇਰ ਮਿਹਨਤ ਕਰਨ ਤੇ ਮਜਬੂਰ ਛੋਟੇ ਬੱਚੇ ਨੂੰ ਇੱਕੀਆਂ ਸਾਲਾਂ ਦੇ ਨੂੰ ਕਰਤਾ, ਤੇ ਹੁਣ ਉਹਨੂੰ ਆਸਟ੍ਰੇਲੀਆ 'ਚ ਧੱਕਾ ਵੱਜਿਆ, ਪਰਮਾਤਮਾ ਨੇ ਮਾਰਿਆ ਤੇ ਉੱਧਰ ਲੈ ਗਿਆ।
ਠੀਕ ਹੈ ਜੀ।
ਦੁਬਾਰਾ ਮਿਹਨਤ ਕਰਨ ਲੱਗਿਆ ਨਵੇਂ ਸਿਰਿਓਂ ਬੱਚਾ, ਹਨਾ। ਤੇ ਸੋਚ ਫੇਰ ਉਹੀ ਆ, ਤਕੜਿਆਂ ਵਾਲੀ ਆ ਬਈ, ਸੋਚ ਅਮੀਰਾਂ ਵਾਲੀ ਆ, ਕਿਉਂਕਿ ਪਿੱਛੋਂ ਘਰਾਣਾ ਖੂਨ ਉਹੀ ਆ।
ਹਾਂਜੀ।
ਕਹਿੰਦਾ ਜੀ ਪੰਜ ਸੱਤ ਸਾਲ ਲਾ ਕੇ ਆਪਾਂ ਆਪਦੇ ਘਰੇ ਆ ਜਾਣਾ ਜੀ, ਜਿੰਨਾ ਕੁ ਗਵਾਇਆ ਉਨਾ ਕੁ ਬਣ ਜੇ, ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ। ਹਾਂਜੀ।
ਮੈਂ ਕਿਹਾ ਭਾਈ ਪਰਮਾਤਮਾ ਮੇਰਾ ਹਨੂਮਾਨ ਤੁਹਾਡੇ ਅੰਗ ਸੰਗ ਆ, ਜ਼ਰੂਰ ਬਣਾਉਂਗੇ, ਹਨਾ, ਤੇ ਟਾਈਮ ਨਾਲ ਆਪਦੇ ਘਰੇ ਆਉਂਗੇ ਜਦੋਂ ਤੁਹਾਨੂੰ ਇੰਨੀ ਇੱਛਾ, ਹਲੇ ਹੁਣੇ ਗਿਆ ਉਹ।
ਹਾਂਜੀ। ਠੀਕ ਹੈ ਜੀ।
ਤੇ ਸਾਰੇ ਭਰਾ ਅਰਦਾਸ ਕਰਿਓ ਬੱਚਾ ਕਾਮਯਾਬ ਹੋਵੇ ਆਪਦੀ ਸੋਚ ਤੇ, ਹਨਾ, ਤੇ ਮਿਹਨਤ ਕਰੇ ਤੇ ਉਹਨੂੰ ਬੂਰ ਪਵੇ ਯਾਰ।
ਹਾਂਜੀ।
ਤੇ ਨਾਂ ਵੀ ਬੜਾ ਸੋਹਣਾ ਪ੍ਰਤੀਕ ਸਿੱਧੂ, ਹਨਾ, ਪ੍ਰਤੀਕ ਸਿੰਘ ਸਿੱਧੂ, ਨਾਂ ਦੇਖੋ ਕਿੰਨਾ ਸੋਹਣਾ, ਹਨਾ।
ਹਾਂ, ਬਹੁਤ ਸੋਹਣਾ ਨਾਂ ਜੀ।
ਜਦ ਫਿਰ ਇਹੋ ਜਿਹੇ ਖਿਆਲਾਂ ਵਾਲੇ ਬੱਚੇ ਆ ਸਾਡੇ, ਹਨਾ, ਉਹਨਾਂ ਨੂੰ ਜ਼ਰੂਰ ਅੱਗੇ ਜਾਣਾ ਚਾਹੀਦਾ। ਹੁਣ ਤੁਹਾਨੂੰ ਪਤਾ ਹੁਣ ਆਈ ਪੀ ਐਸ ਵਾਲਾ ਕੋਟਾ ਬਿਲਕੁਲ ਖਤਮ ਹੋ ਗਿਆ ਆਪਣੇ।
ਹਾਂਜੀ।
ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਹ ਹੋ ਗਿਆ, ਕਿਉਂਕਿ ਆਈ ਪੀ ਐਸ ਵਾਲੀਆਂ ਸਾਡੀਆਂ ਸੀਟਾਂ ਹੀ ਖਾਲੀ ਰਹਿੰਦੀਆਂ ਸੀ, ਪੜ੍ਹਦਾ ਤਾਂ ਕੋਈ ਹੈ ਨਹੀਂ ਸੀ।
ਠੀਕ।
ਉਹਨਾਂ ਨੇ ਕਿਹਾ ਜਦੋਂ ਖਾਲੀ ਪਈਆਂ ਸੀਟਾਂ ਫਿਰ ਕੋਟਾ ਹੀ ਖਤਮ ਕਰੋ, ਦੂਜੇ ਬੱਚੇ ਤਾਂ ਆਉਣ ਅੱਗੇ,
ਹਾਂਜੀ। ਹਾਂਜੀ।
ਯੂਪੀ ਬਿਹਾਰ ਰਾਜਸਥਾਨ ਵਾਲੇ ਤਾਂ ਆਉਣ, ਉਹੀ ਪੜ੍ਹਦੇ ਇੱਥੇ।
ਉਨ ਉਹਨਾਂ ਨੇ ਤਾਂ ਆ ਹੀ ਜਾਣਾ ਜੀ।
ਤੇ ਆਪਣਾ ਮੋਗੇ ਕਾਲਜ ਵੇਖ ਲਾ, ਕੱਲਾਂ ਵਾਲਾ ਉਹੀ ਆ ਸਾਰੇ ਬਾਬਾ। ਪੰਜਾਬੀ ਪੱਗ ਵਾਲਾ ਤੈਨੂੰ ਇੱਕ ਅੱਧਾ ਭਲਾ ਮਿਲ ਜੇ ਹਜ਼ਾਰ ਚੋਂ, ਨਹੀਂ ਤਾਂ ਸਾਰੇ ਹੀ ਉਹ ਆ, ਠੀਕ ਹੈ।
ਹਾਂਜੀ।
ਤੇ ਉਹਨਾਂ ਨੇ ਪੜ੍ਹਨਾ, ਆਪਾਂ ਤਾਂ Canada, America, Australia, England, New Zealand, Europe ਇਹ ਦੀਂਦੇ ਆ।
ਬਸ ਪੰਜਾਬ ਖਾਲੀ।
ਮੈਂ ਕਹਿੰਦਾ ਯਾਰ ਇੱਥੇ ਤਾਂ ਇਹ ਕਹਿੰਦੇ ਵੀ ਐਂ ਕਰ ਦਿਆਂਗੇ, ਆਪਣੇ ਬੰਦੇ ਕਹਿੰਦੇ ਹਨਾ ਆਪਾਂ ਅਡਾਨੀ ਨੂੰ ਐਂ ਭਜਾ ਦਿਆਂਗੇ, ਦਬਲ ਦਿਆਂਗੇ। ਪਹਿਲਾਂ ਤਾਂ ਉਹਨੇ ਸੌ ਦੋ ਸੌ ਰੁਪਇਆ ਟਰਾਲੀ ਮਗਰ ਵੱਧ ਲਾ ਕੇ ਰੱਖਤਾ ਤੇ ਤੁਸੀਂ ਆਪਦੇ ਆਪ ਕਣਕ ਲੈ ਕੇ ਗਏ ਆ ਧੱਕੇ ਨਾਲ, ਠੀਕ ਹੈ।
ਹਾਂਜੀ, ਬਹੁਤ ਲੋਕ ਲੈ ਕੇ ਗਏ, ਮੈਂ ਦੇਖੇ ਸੜਕਾਂ 'ਤੇ ਆਉਂਦੇ ਆ।
ਨੰਬਰ ਦੋ ਤੇ ਜਦੋਂ ਆਹ ਰੋਡ ਨਿਕਲਿਆ, ਹਰ ਬੰਦਾ ਸੁੱਖ ਸੁੱਖਦਾ ਹੀ ਸੱਚੇ ਪਾਤਸ਼ਾਹ ਸਾਡੇ ਖੇਤ ਵਿੱਚ ਦੀ ਹੋ ਜੇ ਕਿਤੇ।
ਸਾਡਾ ਵਾਹਣ ਵਿੱਚ ਆ ਜੇ, ਕਿਤੇ ਚਾਰ ਰੁਪਈਏ ਆ ਜਾਣ, ਸਾਡਾ ਵਾਹਣ ਵਿੱਚ ਆ ਜੇ। ਕਿਉਂਕਿ ਵੇਚਣ ਤੋਂ ਹਰੇਕ ਚੱਲਦਾ, ਸ਼ਰਮ ਮੰਨਦਾ ਅਗਲਾ, ਕਹਿੰਦਾ ਜੇ ਚਾਹਣ ਚਾ ਕਰੋੜ ਹੀ ਲੰਘ ਗਿਆ ਵੇਚਦੀ ਤਾਂ ਆਪੇ ਹੀ ਆ ਗਿਆ।
ਸਹੀ ਗੱਲ ਹੈ ਜੀ।
ਠੀਕ ਹੈ। ਤੇ ਜੇ ਇੱਥੇ ਅਡਾਨੀ ਅੰਬਾਨੀ ਨੇ ਦਸ ਲੱਖ ਰੁਪਈਆ ਵੱਧ ਕਹਿੰਦਾ ਕਿੱਲੇ ਦਾ, ਇਹ ਕਿਉਂ ਨਹੀਂ ਦੇਣੀਆਂ ਬਈ?
ਉਹਦਾ ਸੁੱਖਾਂ ਸੁੱਖ ਦੇ ਸੀ ਜੀ।
ਉਹ ਤਾਂ ਵੀਹ ਲੱਖ ਵੀ ਦੇ ਦੇਣਗੇ ਵੱਧ ਜਦੋਂ ਲੈਣ ਤੇ ਹੀ ਆ ਗਏ।
ਹਾਂਜੀ।
ਹੈਂ, ਉਹਨਾਂ ਨੇ ਬਾਈ ਜੀ ਲੈ ਜਾਣੀਆਂ ਬਿਲਕੁਲ ਇਹ ਯਾਰ।
ਹਾਂਜੀ।
ਹੈਂ ਬਈ ਮੈਂ ਇਸ ਕਰਕੇ ਕਹਿੰਦਾ ਯਾਰ, ਆਪਾਂ ਨੂੰ ਪਹਿਲਾਂ ਸਟੈਂਡ, ਆਪ ਦਾ ਸਟੈਂਡ ਰੱਖਣਾ ਪੈਣਾ, ਆਪ ਦਾ ਸਟੈਂਡ ਬਣਾਉਣਾ ਪੈਣਾ।
ਹਾਂਜੀ।
ਸਟੈਂਡ ਤੇ ਉਹ ਹਰ ਚੀਜ਼ ਸਟੈਂਡ ਤੇ ਖੜੀ ਹੈ। ਹੋ ਜੇ ਆਪਾਂ ਲੇਜ ਕੁਰਕੁਰੇ ਵੀ ਉਹ ਵੀ ਬਾਹਰ ਸਟੈਂਡ ਤੇ ਲਾਉਨੇ ਆ ਤਾਂ ਲੱਗਦੇ ਆ, ਸਾਈਕਲ ਵੀ ਸਟੈਂਡ ਤੇ ਖੜਾ, ਮੋਟਰਸਾਈਕਲ ਵੀ ਸਟੈਂਡ ਤੇ ਖੜਾ ਹੈਂ।
ਹਾਂਜੀ। ਸਹੀ ਗੱਲ ਹੈ ਜੀ।
ਹਰ ਚੀਜ਼ ਦਾ ਸਟੈਂਡ ਹੈ, ਫਿਰ ਸਾਨੂੰ ਵੀ ਆਪ ਦਾ ਰੱਖਣਾ ਪੈਣਾ ਹੈ। ਜਦੋਂ ਅਸੀਂ ਆਪ ਦੇ ਸਟੈਂਡ ਤੇ ਆ ਗਏ, ਫਿਰ ਕੋਈ ਤੁਹਾਡੇ ਕੋਲੋਂ ਮਰਲਾ ਨਹੀਂ, ਖੁੱਡ ਨਹੀਂ ਜਾ ਸਕਦਾ। ਨਾਲੇ ਇਹ ਧਰਤੀ ਮਾਤਾ ਹੈ, ਸਾਡੇ ਨਾਲ ਹੋਈਆਂ ਇਹ। ਜੇ ਤੁਸੀਂ ਇਹਦੇ ਵਿੱਚੋਂ ਵੱਢ ਤੀ ਕਨਾਲ, ਦੋ ਕਨਾਲਾਂ, ਇਹ ਫਿਰ ਵਾਢਾ ਲੱਗ ਜਾਂਦਾ, ਨਹੀਂ ਖੜਦੀ।
ਹਾਂਜੀ।
ਇਹ ਰੇਤ ਵਾਲਾ ਟਿੱਬਾ ਹੈ, ਇਹ ਸਾਰਾ ਹੀ ਟਿੱਬਾ ਦੂਜੇ ਦੇ ਵਾਹਣ 'ਚ ਜਾ ਲੱਗਦਾ ਤੜਕੇ ਨੂੰ। ਇਹ ਇਹ ਹੌਲੀ ਹੌਲੀ ਚਲੀ ਜਾਂਦੀ ਬਾਬਾ, ਫੇਰ ਨਹੀਂ ਰੁਕਦੀ ਇਹ।
ਠੀਕ ਹੈ। ਮੰਨ ਲਓ ਇੱਕ ਵਾਰੀ ਸ਼ੁਰੂ ਕਰ ਲਏ ਤਾਂ ਬੰਦਾ ਜੀ।
ਸ਼ੁਰੂਆਤ ਹੀ ਹੈ, ਜਦੋਂ ਸ਼ੁਰੂ ਹੋ ਗਈ ਫੇਰ ਰੁਕਣ ਦਾ ਕੰਮ ਹੀ ਕੋਈ ਨਹੀਂ ਬਈ।
ਠੀਕ ਹੈ ਜੀ।
ਠੀਕ ਹੈ। ਹੁਣ ਅਸੀਂ ਤਾਂ ਇੰਨੀ ਗਰਮੀ, ਹੁਣ ਸਾਡੇ ਇੰਨੀ ਗਰਮੀ 'ਚ ਹੁਣ ਆਪਾਂ ਕੀ ਕਰਦੇ ਹਾਂ, ਸਾਰੇ ਆਪਣੇ ਵੇਖੀ ਜਾਂਦੇ, ਅੱਗ ਫੇਰ ਲਾਤੀ ਕਰਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ। ਇਹ ਤਾਂ ਵਿੱਚ ਆਪਾਂ ਵਾਹ ਸਕਦੇ ਸੀ, ਇਹਦੇ ਵਿੱਚ ਜਿਹੜੇ ਉਪਜਾਊ ਆਪਣੇ ਜਿਹੜੇ ਤੱਤ ਆ ਉਹ ਵੀ ਮੱਚ ਗਏ ਜ਼ਮੀਨ ਦੇ।
ਹਾਂਜੀ। ਹਾਂਜੀ।
ਨਾਲੇ ਆਪਣੇ ਕੋਲੇ ਤਾਂ ਜਿਉਂਦੀ ਜਾਗਦੀ ਮਿਸਾਲ ਬੈਠਾ ਆਪਣੇ ਕੋਲੇ ਜੈ ਸਿੰਘ ਵਾਲੇ ਵਾਲਾ ਜਗਮੋਹਨ,
ਹਾਂਜੀ।
ਉਹਨੇ ਕਦੇ ਅੱਗ ਨਹੀਂ ਲਾਈ ਵਾਹਣ ਨੂੰ। ਠੀਕ ਹੈ। ਰੇਹ ਘਟਦਾ ਘਟਦਾ ਮੈਂ ਕਹਿੰਦਾ ਅੱਧੇ ਗੱਟੇ ਤੇ ਆ ਗਿਆ ਉਹ।
ਉਹ ਹੀ।
ਹਾਂ, ਫਸਲ ਸਾਰਿਆਂ ਨਾਲੋਂ ਵੱਧ ਨਿਕਲਦੀ ਆ।
ਠੀਕ ਹੈ ਜੀ।
ਨਾਲੇ ਹੁਣ ਮਤੀਰੇ ਲਾਈ ਬੈਠਾ ਹੋਊਗਾ ਤੇ ਨਾਲੇ ਨਾਲ ਹੀ ਝੋਨਾ ਲਾ ਦੇਣਾ ਸਾਰਿਆਂ ਦੇ, ਨਾਲੇ ਮਤੀਰੇ ਵੇਚ ਦੂ ਕੰਨੇ ਦੇ।
ਠੀਕ, ਸਾਲ 'ਚ ਤਿੰਨ ਫਸਲਾਂ ਲੈ ਲੈਂਦਾ ਬਾਈ ਜੀ ਉਹ?
ਬਿਲਕੁਲ ਲੈਂਦਾ ਜੀ। ਆਲੂ ਆ ਜਿਹੜਾ ਉਹਦਾ ਸਿੱਧਾ ਗੁਜਰਾਤ ਜਾਂਦਾ, ਫਸਲ ਉਹਦੀ ਸਿੱਧੀ ਜਾਂਦੀ ਕੰਪਨੀਆਂ ਨਾਲ, ਸਿੱਧਾ ਠੇਕੇ ਆ ਉਹਦੇ, ਸਿੱਧੇ ਟਰੱਕ ਭਰ ਭਰ ਭੇਜਦਾ ਛਾਂਟੀ ਕਰਕੇ ਆਲੂ।
ਠੀਕ ਆ ਜੀ। ਠੀਕ ਹੈ ਜੀ।
ਆ ਬੀ ਵਾਲਾ ਰੱਖ ਲਿਆ, ਦੂਜਾ ਚੱਕ ਗੁਜਰਾਤ ਨੂੰ, ਆ ਬਾਹਰ ਜਾਣਾ, ਡਾਇਮੰਡ ਆ, ਫਲਾਨਾ, ਜਿਹੜੇ ਵੀ ਨਸਲਾਂ ਹੁੰਦੀਆਂ।
ਠੀਕ ਹੈ ਜੀ।
ਜਿਵੇਂ ਸਾਡੇ ਵਾਲਾ ਵੀ ਚਾਚਾ ਆ ਗਿਆ ਸੀਗਾ, ਆਪਣੇ ਕੋਲੇ ਲਾਇਸੈਂਸ ਆ, ਕਹਿੰਦਾ ਭਤੀਜਾ ਆਪਾਂ ਆਲੂ ਭੇਜਣਾ ਬਾਹਰ। ਮੈਂ ਕਿਹਾ ਚਲੋ ਜੀ, ਮੈਨੂੰ ਆਲੂਆਂ ਵਾਲੇ ਕੋਲੇ ਬੰਦੇ ਵਧੀਆ ਕੋਲੇ ਲੈ ਚੱਲ।
ਠੀਕ ਹੈ ਜੀ। ਹਾਂਜੀ।
ਮੈਂ ਜਗਮੋਹਨ ਕੋਲੇ ਲੈ ਗਿਆ। ਅੱਛਾ ਆਪਣੇ ਕੋਲੇ ਆਲੂ ਕਿਹੜਾ? ਉਹ ਕਹਿੰਦਾ ਆਪਣੇ ਕੋਲੇ ਡਾਇਮੰਡ ਆ, ਫਲਾਨਾ, ਮੈਨੂੰ ਤੁਹਾਨੂੰ ਪਤਾ ਨਹੀਂ ਹੈ ਨਾ, ਚਿੱਟਾ ਲਾਲ ਜੋ ਵੀ ਸੀ, ਤੇ ਆਪਾਂ ਨੂੰ ਕਿੰਨਾ ਤਿਆਰ ਮਿਲ ਜੂਗਾ?
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਜਿੰਨਾ ਤੁਸੀਂ ਕਹੋ, ਛਾਂਟੀ ਕਰਕੇ ਆਪਣਾ ਤਾਂ ਮਾਲ ਜਾਣਾ ਬਾਹਰ, ਤੁਸੀਂ ਲੈ ਜਾਓ।
ਹਾਂ। ਹਾਂਜੀ।
ਹਾਂ, ਪਹਿਲਾਂ ਆਪਾਂ ਮਤਲਬ ਕਿ ਇੱਕ ਦੋ ਗੱਡੀਆਂ ਭਰਾਈਏ, ਮੈਨੂੰ ਕਹਿੰਦਾ। ਮੈਂ ਕਿਹਾ ਵੀ ਠੀਕ ਹੈ। ਉਹ ਕਹਿੰਦਾ ਤੁਸੀਂ ਦੱਸੋ ਵੀ ਤੁਹਾਡੇ ਕੋਲੇ ਪੈਸੇ ਕਿੰਨੇ ਆ?
ਠੀਕ ਹੈ ਜੀ।
ਮੈਂ ਕਿਹਾ ਸਾਡੇ ਕੋਲ ਤਾਂ ਗੱਟੇ ਇੱਕ ਦੇ ਆ।
ਗੱਟੇ ਕਿੱਥੇ ਆ?
ਉਹ ਸਿੱਟ ਦੇ ਡਿੱਗੀ 'ਚ ਸਾਥੋਂ ਲੈ ਲਾ ਜਿਹੜਾ ਪੰਜ ਸੱਤ ਸੌ ਲੈਣਾ ਬਾਈ। ਉਹ ਕਹਿੰਦਾ ਇਹਨਾਂ ਨੂੰ ਮਤੀਰਿਆਂ ਦਾ ਗੱਟਾ ਸੱਟ ਜਾਣ ਘਰੇ ਟਾਈਮ ਨਾਲ।
ਉਹ ਜਾ ਜਾ ਤੂੰ ਬੇਇੱਜ਼ਤੀ ਕਰਾ ਦੇਣਾ ਹਰ ਥਾਂ ਯਾਰ, ਆਪਾਂ ਬਿਜ਼ਨਸ ਕਰਨਾ। ਮੈਂ ਕਿਹਾ ਕਰਨਾ ਕਾਹਦੇ ਸਿਰ ਤੇ ਯਾਰ, ਰੁਪਈਆ ਤਾਂ ਆਪਣੇ ਕੋਲੇ ਨਹੀਂ, ਕਾਹਦੇ ਨਾਲ ਗੱਡੀ ਲੋਡ ਕਰਾਵਾਂਗੇ?
ਹਾਂਜੀ। ਹਾਂਜੀ।
ਕਹਿੰਦਾ ਫੇਰ, ਕਹਿੰਦਾ ਫੇਰ ਉਦੋਂ ਟਿਕਿਆ, ਕਹਿੰਦਾ ਯਾਰ ਜਦੋਂ ਅਗਲੇ ਦੇ ਫੋਨ ਆਈ ਜਾਂਦੇ ਆਲੂ ਭੇਜ ਜਿੰਨਾ ਮਰਜ਼ੀ, ਪੈਸੇ ਨਾਲ ਦੀ ਨਾਲ ਪਾਉਣੇ ਆ ਉਧਰੋਂ ਖਾਤੇ 'ਚ, ਬਸ ਆਪਾਂ ਨੂੰ ਤਾਂ ਇੰਨਾ ਵੀ ਦਸ ਦਿਨ ਵਾਸਤੇ ਇਧਰੋਂ ਆਲੂ ਚੁਕਾ ਦੇ ਕੋਈ ਉਧਾਰ।
ਠੀਕ।
ਉਹ ਮੈਂ ਕਿਹਾ ਗਾਂਹ ਤੂੰ ਜਾਣਦਾ ਕਿਸੇ ਨੂੰ ਗੁਜਰਾਤ 'ਚ?
ਦਸ ਦਿਨ ਵਾ। ਹਾਂਜੀ।
ਐਂ ਤਾਂ ਉੱਥੇ ਜਾ ਕੇ ਮੈਂ ਫੋਨ ਲਾ ਦੇਣਾ ਦਸ ਟਰੱਕ ਭੇਜ ਦੇ, ਉੱਥੇ ਮੰਗਣ ਵਾਲੇ ਦਾ ਕੀ ਹੈ?
ਹਾਂਜੀ, ਉੱਥੇ ਕਿਹੜਾ ਪਤਾ।
ਗਾਂਹ ਆਪਾਂ ਨੂੰ ਪਤਾ ਕੀ ਹੈ ਚੱਲੇ ਕਿੱਥੇ ਆ ਇਹ, ਐਂ ਨਹੀਂ ਹੁੰਦਾ।
ਹਾਂਜੀ।
ਫਿਰ ਮੈਨੂੰ ਕਹਿੰਦਾ ਮੇਰੇ ਕੋਲੇ ਲਾਇਸੈਂਸ ਹੈ, ਬਿਜ਼ਨਸ ਆਪਣੇ ਕੋਲੇ, ਕਿਹੜਾ ਉਹ ਜਿਹੜਾ ਬਾਹਰ ਫਸਲਾਂ ਭੇਜਣ ਵਾਲਾ ਹੁੰਦਾ ਵੀ ਆਪਾਂ ਉਹ ਹੋਵਾਂਗੇ ਵੀ ਆਪਾਂ ਭੇਜ ਸਕਦੇ ਹਾਂ, ਆਪਣੇ ਤੋਂ ਇਲਾਵਾ ਕੋਈ ਭੇਜ ਨਹੀਂ ਸਕਦਾ, ਲਾਇਸੈਂਸ ਬਹੁਤ ਜ਼ਰੂਰੀ ਹੈ, ਉਹ ਆਪਣੇ ਕੋਲੇ ਹੈ।
ਹਾਂਜੀ। ਹਾਂ। ਠੀਕ ਹੈ।
ਹੁਣ ਕਣਕ ਦੀ ਮੰਗ ਹੋਈ ਆ, ਦੇਖ ਲਾ ਹਜੇ ਵੀ ਮੌਕਾ ਤੇਰੇ ਕੋਲੇ, ਦਸ ਟਰੱਕ ਕਣਕ ਦੇ ਭੇਜ ਦਿੰਦੇ ਆ। ਉਹ ਕਹਿੰਦੇ ਸੌ ਟਰੱਕ ਭੇਜੋ।
ਸੌ ਟਰੱਕ ਜੀ।
ਮੈਂ ਕਿਹਾ ਦਸ ਟਰੱਕ ਕਿੱਥੇ, ਆਪਾਂ ਤਾਂ ਇੱਕ ਟਰੱਕ ਨਾਲ ਹੀ ਭਾਂਡੇ ਵਿਕ ਜਾਣੇ ਆ। ਮੇਰੇ ਵਾਲਾ ਘਰ ਤਾਂ ਅੱਧੇ ਟਰੱਕ ਨਹੀਂ ਚਲਿਆ ਜਾਣਾ। ਮੈਂ ਕਿਹਾ ਨਿੱਕਾ ਜਿਹਾ ਘਰ ਸੀ ਦੋ ਮਰਲਿਆਂ ਵਾਲਾ ਉਦੋਂ, ਇਹ ਤਾਂ ਅੱਧੇ ਟਰੱਕ ਨਾਲ ਹੀ ਵਿਕ ਜੂ ਚਾਚਾ, ਤੇ ਟਰੱਕ ਕਿੰਨਾ ਤੇਰੇ ਵਾਲਾ ਵਿਕ ਜੂ।
ਹਾਂਜੀ। ਹਾਂਜੀ।
ਮੈਂ ਕਿਹਾ ਕੰਮ ਫੰਨੇ ਆਪਣਾ ਤਾਂ ਡੇਢ ਕੁ ਟਰੱਕ ਦੀ ਮਾਰ ਆ, ਆਪਾਂ ਕੰਜਰ ਦੇ ਕਿਹੜੇ ਵਪਾਰੀ ਐ।
ਹਾਂਜੀ।
ਵੀ ਗਾਂਹ ਗੁਜਰਾਤ 'ਚ ਤੂੰ ਕਿਹਨੂੰ ਜਾਣਦਾ, ਉੱਥੋਂ ਸਿੱਪ ਚ ਲੋਡ ਹੋਣਾ ਆਪਣਾ ਮਾਲ, ਗਾਂਹ ਜਾਣਾ, ਗਾਂਹ ਜਦੋਂ ਪਾਸ ਹੋ ਗਿਆ ਨਾ ਜਾ ਕੇ ਬਾਹਰਲੇ ਮੁਲਕਾਂ 'ਚ, ਤੇ ਫਿਰ ਤਾਂ ਆਪਣਾ ਨਾਂ ਹੀ ਗੂੰਜਣਾ, Tari baba Tari baba ਕਰਨਗੇ, ਕਣਕ ਉਹਦੇ ਵਾਲੀ ਲੈਣੀ ਆ ਉਹਦੇ ਵਾਲੀ ਲੈਣੀ।
ਹਾਂਜੀ।
ਮੈਂ ਕਿਹਾ ਰਹਿਣ ਦੇ, ਮੈਂ ਨਹੀਂ ਇਹ ਪੰਪਾਂ 'ਚ ਆਉਂਦਾ, ਮੈਨੂੰ ਪਤਾ ਪੈਸਾ ਕਿਸੇ ਨੇ ਨਹੀਂ ਪਾਉਣਾ।
ਬਸ ਬਚ ਗਏ ਬਾਬਾ ਜੀ ਫਿਰ ਤੁਸੀਂ।
ਬਿਲਕੁਲ ਮੈਨੂੰ ਪਤਾ ਉੱਥੋਂ ਕਿਹਨੇ ਪੇਮੈਂਟ ਪਾਉਣੀ ਹੈ ਯਾਰ।
ਠੀਕ ਹੈ ਜੀ।
ਅਸੀਂ ਤਾਂ ਮੈਂ ਕਿਹਾ ਆਪ ਪਰਚੂਨ ਢੋਇਆ ਬਾਰਡਰ ਤੋਂ ਦਿੱਲੀੋਂ ਗੁਹਾਟੀ ਨੂੰ ਬਾਬਾ, ਅਸੀਂ ਤਾਂ ਜਦੋਂ ਦਿੱਲੀੋਂ ਨਿਕਲ ਗਏ ਯੂਪੀ 'ਚ ਵੜ ਗਏ ਤਰਪਾਲਾਂ ਖੋਲ ਲੈਂਦੇ ਸੀ।
ਹਾਂਜੀ। ਤਰਪਾਲਾਂ ਖੋਲ ਦਿੰਦੇ ਸੀ।
ਮੈਂ ਕਹਿੰਦਾ ਹਰੇਕ ਪੇਟੀ ਪੱਟਣੀ ਆ ਹੌਲੀ ਕਿਤੇ ਕੇ ਕੇਜ ਦੇਖਣਾ ਇਹ 'ਚ ਕੀ ਹੈ, ਇਹ 'ਚ ਕੰਬਲ ਹੋਏ ਕੱਢ ਲਾ ਦੋ,
ਹੂੰ। ਹੂੰ।
ਇਹਦੇ 'ਚ ਕੀ ਆ ਹੋਏ, ਇਹਦੇ 'ਚ ਸੈਂਡਲ ਆ ਜਨਾਨੀ ਵਾਲੇ ਕੱਢ ਲਾ,
ਕੱਢ ਲਓ ਇਹ ਵੀ ਦੋ।
ਇਹਦੇ 'ਚ ਪਰਸ ਹੈ ਕੱਢ ਲਾ, ਇਹਦੇ 'ਚ ਫਲਾਨੀ ਚੀਜ਼ ਆ ਕੱਢ ਲਾ।
ਠੀਕ ਹੈ ਜੀ।
ਬੁੜੀਆਂ ਖੁਸ਼ ਕਰ ਦਿੰਦੇ ਸੀ, ਲਿਆ ਕੇ ਢੇਰ ਲਾ ਦੇਣਾ ਘਰੇ, ਚੱਕੋ ਬਈ।
ਠੀਕ ਹੈ ਜੀ।
ਉਹ ਇੰਨਾ ਕੁਛ ਹੋਏ ਆ ਮੁੱਲ ਲਿਆਏ ਆ, ਰੁਪਈਆ ਲੱਗਿਆ ਤੀਹ ਹਜ਼ਾਰ, ਆਏ ਨਹੀਂ ਪਤਾ ਉਹ ਪੇਟੀਆਂ ਪਟ ਪਟ ਕੱਢ ਕੇ ਦੁਬਾਰਾ ਥੌੜੀਆਂ ਮਾਰ ਮਾਰ ਮੇਖਾਂ ਫੇਰ ਠੋਕ ਦਿੰਦੇ ਆ। ਗਾਂ ਵਾਲੇ ਪਏ ਲੜੀ ਜਾਂਦੇ ਹੋਣਗੇ ਮਗਰਲੇ ਵਪਾਰੀ ਨਾਲ, ਹਨਾ ਤੇਰਾ ਮਾਲ ਘੱਟ ਪਹੁੰਚਿਆ।
ਠੀਕ ਹੈ ਜੀ।
ਸਾਰੇ ਟਰੱਕਾਂ ਵਾਲੇ ਕੱਢਦੇ ਸੀ
ਸਾਰੇ ਟਰੱਕਾਂ ਵਾਲੇ ਜੀ। ਉਹ ਟਾਈਮਾਂ 'ਚ ਤਨਖਾਹ ਵੀ ਹੈ ਨਹੀਂ ਸੀ ਟਰੱਕਾਂ ਵਾਲਿਆਂ ਨੂੰ ਦਿੰਦਾ ਸੀ ਕੋਈ।
ਪਰਚੂਨ ਚੋਂ। ਉਹ ਤਨਖਾਹ ਦਾ ਕਨੈਕਟਰ ਨੂੰ ਤਾਂ ਜਮੇ ਹੀ ਨਹੀਂ ਦਿੰਦੇ ਸੀ, ਡਰਾਈਵਰ ਨੂੰ ਤਾਂ ਦਿੰਦੇ ਸੀ
ਕਨੈਕਟਰ ਨੂੰ ਜਮਾਂ ਹੀ ਨਹੀਂ ਦਿੰਦੇ ਸੀ।
ਜਮੇ ਹੀ ਨਹੀਂ। ਕਨੈਕਟਰ ਤਾਂ ਸਿੱਖਣ ਜਾਂਦਾ ਸੀ, ਕੁੱਟ ਖਾਮ ਖਾਈ ਖਾਈ ਜਾਂਦਾ ਸੀ ਸੁੱਕ ਗਈ।
ਠੀਕ ਹੈ ਜੀ।
ਹੁਣ ਵਾਲੇ ਦਾ ਪਹਿਲਾਂ ਤਨਖਾਹ ਪੁੱਛਦੇ ਆ, ਕਿੰਨੀ ਦੇਂਗਾ, ਗੇੜੇ ਦੇ ਕਿੰਨੇ ਦੇਂਗਾ, ਡੋਡੇ ਕਿੰਨੇ ਦੇਂਗਾ, ਚੱਕਰ ਦੇ ਖਾਂਦੇ ਜੇ ਨਹੀਂ ਖਾਂਦੇ, ਅੱਧਾ ਕਿਲੋ ਡੋਡੇ ਲਾਉਂ ਚੱਕਰ ਦੇ, ਵੀ ਇੱਥੇ ਲਿਆ ਕੇ ਦੋ ਹਜ਼ਾਰ ਦੇ ਦੇ ਦੂੰਗੇ ਇਹਨੂੰ ਪੱਚੀ ਸੌ ਦੇ।
ਠੀਕ। ਪਹਿਲਾਂ ਕਹਿ ਦਿੰਦੇ। ਠੀਕ ਹੈ ਜੀ।
ਹਜ਼ਾਰ ਚੱਕਰ ਦਾ ਤੇ ਤੂੰ ਲੈ ਲਿਆ, ਦੋ ਹਜ਼ਾਰ ਪੱਚੀ ਸੌ ਦੇ ਡੋਡੇ ਹੋ ਗਏ, ਤਿੰਨ ਹਜ਼ਾਰ ਪੈਂਤੀ ਸੌ ਚੱਕਰ ਦਾ ਇਹ ਬਣ ਗਿਆ। ਤਨਖਾਹ ਅੱਡ ਹੈ,
ਤਨਖਾਹ ਅੱਡ ਹੈ ਜੀ।
ਤਨਖਾਹ ਦਸ ਹਜ਼ਾਰ ਅੱਡ ਲੈਣੀ ਬਾਈ, ਅੱਠ ਹਜ਼ਾਰ ਦਸ ਹਜ਼ਾਰ ਮੈਂ ਤਾਂ ਲਊਂਗਾ ਬਾਈ,
ਹਾਂਜੀ।
ਪੰਜ ਹਜ਼ਾਰ ਤੋਂ ਘੱਟ ਤਾਂ ਮਤਲਬ ਵੀ ਕੋਈ ਨਹੀਂ। ਕਨੈਕਟਰ ਚੜ੍ਹ ਜੇ ਤੇਰੇ ਨਾਲ ਤੇ ਹਜ਼ਾਰ ਦੋ ਹਜ਼ਾਰ ਰੁਪਇਆ ਗੇੜੇ ਦਾ ਲੈਂਦਾ ਬਾਬਾ,
ਹਾਂਜੀ।
ਠੀਕ ਹੈ। ਉਹਨੇ ਤਾਂ ਗੱਡੀ ਨੂੰ ਨਹੀਂ ਵੱਜਦੇ ਜਿੰਨੇ ਕਨੈਕਟਰ ਲੈ ਜਾਂਦਾ।
ਠੀਕ ਹੈ।
ਹੁਣ ਮਾਰਕੀਟ ਵੱਧ ਗਈ ਜੀ ਫਿਰ ਕਨੈਕਟਰਾਂ ਦੀ,
ਮੈਂ ਕਹਿੰਦਾ ਯਾਰ ਉਹਨਾਂ ਦੀ ਵੱਧ ਗਈ ਆ, ਗੱਡੀਆਂ ਦੀ ਘਟ ਗਈ ਆ।
ਗੱਡੀਆਂ ਦੀ ਘੱਟ ਗਈ ਹੁਣ।
ਗੱਡੀਆਂ ਨੂੰ ਵੱਜਦਾ ਹੀ ਕੁਛ ਨਹੀਂ।
ਹਾਂਜੀ।
ਤੇਲ ਮੂੰਹ ਹੀ ਪੱਟੀਆਂ ਪਈਆਂ, ਤਾਂ ਟਾਇਰਾਂ ਮੂੰਹ ਪੱਟੀਆਂ ਪਈਆਂ। ਟਾਇਰ ਕਿਹੜਾ ਸਸਤੇ ਆ, ਤੇਲ ਕਿਹੜਾ ਸਸਤਾ ਹੈ?
ਟਾਇਰ ਤਾਂ ਸਸਤੇ ਚੜ੍ਹ ਜਾਂਦੇ ਹੋਣੇ ਗੱਡੀਆਂ ਦੇ।
ਵਾਹ ਜੀ ਵਾਹ, ਟਾਇਰ ਤਾਂ ਫਰੀ ਆ।
ਨਹੀਂ ਫੇਰ
ਟਾਇਰ ਤਾਂ ਕਾਲਿਆ ਅੱਡੇ 'ਚ ਖੜੇ ਹੋ ਤੇ ਮੋਗੇ ਮਿਹਨਤਾਂ ਕਰੀ ਜਾਂਦੇ ਆ, ਬਾਬਾ ਲਾਲਾ ਯਾਰ ਸਾਡੇ ਵਾਧੂ ਪਏ ਆ ਯਾਰ।
ਨਹੀਂ ਫੇਰ ਵੀ ਜਾਣਨਾ ਪਾਓ ਥੋੜ੍ਹਾ ਜਿਹਾ ਜੀ।
ਟਾਇਰ ਬਾਈ ਜੀ ਘੱਟ ਤੋਂ ਘੱਟ ਸੱਤਰ ਸੱਤਰ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ ਜੋੜਾ ਹੋ ਗਿਆ ਹੁਣ।
ਇੰਨੇ ਮਹਿੰਗੇ।
ਹਾਂ, ਰੇ ਕਿਹੜੇ ਰੇਡੀਅਲ ਲਾਉਣੇ, ਫਲਾਨੇ ਲਾਉਣੇ ਆ, ਸੱਤਰ ਸੱਤਰ ਹਜ਼ਾਰ ਤੋਂ ਘੱਟ ਤਾਂ ਮਤਲਬ ਹੀ ਕੋਈ ਨਹੀਂ।
ਠੀਕ ਹੈ ਜੀ।
ਠੀਕ ਹੈ, ਅੱਗੇ ਹੁੰਦਾ ਸੀਗਾ ਟਾਇਰ ਵੀਹ ਪੱਚੀ ਹਜ਼ਾਰ ਦਾ ਜੋੜਾ ਬਾਈ ਜੀ।
ਠੀਕ
ਤਰਪਾਲ ਹੁੰਦੀ ਸੀ ਤਿੰਨ ਹਜ਼ਾਰ ਦੀ, ਪੱਚੀ ਸੌ ਦੀ, ਜਿਹੜੀ ਦਸ ਤੋਂ ਪੰਦਰਾਂ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ ਹੈ।
ਠੀਕ ਹੈ ਜੀ।
ਰੱਸਾ ਤੁਰੇ ਜਾਂਦਿਆਂ ਲੈ ਲੈਣਾ ਤਿੰਨ ਚਾਰ ਸੌ ਦਾ, ਪੰਜ ਸੌ ਦਾ। ਹੁਣ ਰੱਸਾ ਹੀ ਕੁੜੀ ਆ ਵਾ ਤਿੰਨ ਹਜ਼ਾਰ ਦਾ।
ਹਾਂਜੀ। ਬਾਹਲੀ ਮਹਿੰਗਾਈ ਹੋ ਗਈ ਫਿਰ ਤਾਂ ਟਰੱਕ ਦੀ
ਠੀਕ ਹੈ, ਮਹਿੰਗਾਈ ਕਈ ਕਿਹਾ, ਮਹਿੰਗਾਈ ਕਿਹਾ ਤਾਂ ਯਾਰ ਅੱਗੇ ਤਾਂ ਇਹੋ ਜਿਹੀਆਂ ਚੀਜ਼ਾਂ ਨਾਰਮਲ ਹੀ ਲੈ ਲੈਣੀਆਂ, ਚੱਲ ਇਥੋਂ ਕਾਗਜ਼ ਵੇਚੀ ਜਾਂਦੇ, ਲੈ ਲਾ ਯਾਰ ਇੱਕ ਪਾ ਲਈਏ ਗੱਡੀ ਤੇ। ਆਹੀ ਭਾੜਾ ਸੀ ਜਿਹੜਾ ਹੁਣ ਹੈ, ਇੰਨੇ ਹੀ ਭਾੜੇ ਨੂੰ ਗੱਡੀਆਂ ਜਾਂਦੀਆਂ ਸੀ।
ਪਹਿਲਾਂ ਦੀ। ਠੀਕ ਹੈ। ਠੀਕ ਹੈ ਜੀ।
ਤੇ ਆਹ ਪੱਚੀ ਤੀਹ ਹਜ਼ਾਰ ਦੇ ਟੂਲ ਟੈਕਸ ਨਹੀਂ ਸੀ।
ਟੂਲ ਟੈਕਸ ਵੀ ਇੰਨੇ ਪੈਸਿਆਂ ਦੇ ਪੈ ਜਾਂਦੇ ਜੀ।
ਪਰਮਿਟ ਜਿਹੜੇ ਚੱਕਣਾ, ਕੁਆਟਰ ਚੱਕ ਲੈਣਾ, ਦਸ ਦਿਨ ਦਾ ਪੰਜ ਦਿਨ ਦਾ ਚੱਕ ਲੈਣਾ, ਵੀ ਆਪਾਂ ਤਾਂ ਮੌੜੀ ਆਉਣਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਤੇ ਹੁਣ ਤਾਂ ਯਾਰ ਐਨ ਪੀ ਪਰਮਿਟ ਹੈ, ਉਹ ਕਹਿੰਦੇ ਕੋਈ ਲੋੜ ਨਹੀਂ, ਜਿਹੜੀ ਮਰਜ਼ੀ ਸਟੇਟ 'ਚ ਵੜ ਜਾਓ, ਦੇ ਕੇ ਧੱਕਾ ਤੁਹਾਡਾ ਪਰਮਿਟ ਚੱਕਿਆ ਵਾ, ਇੰਡੀਆ ਜਿੱਥੇ ਮਰਜ਼ੀ ਤੁਰੇ ਫਿਰੋ।
ਹਾਂਜੀ।
ਉਹਨੇ ਜਮੀ ਦਫਾ ਪੱਟਤੀ, ਜਿਹੜਾ ਮਾੜਾ ਮੋਟਾ ਵੱਜਦਾ ਸੀ ਉਹ ਵੀ ਬਚਣੋਂ ਹਟਾਤਾ।
ਠੀਕ। ਉਹ ਵੀ ਹਟਾਤਾ ਜੀ।
ਠੀਕ ਹੈ, ਤੇ ਬਾਹਰ ਰਾਜਸਥਾਨ 'ਚ ਜ਼ਰੂਰ ਆ ਭਾਈ, ਇੱਧਰੋਂ ਜਾਂਦੇ ਆ ਮਿੱਟੀ ਲੈ ਕੇ ਜਾਂਦੇ ਆ ਜੈਪਸਮ ਗੱਡੀਆਂ, ਉਹ ਇੰਨਾ ਕੁ ਧੱਕਾ ਕਰਦੇ ਆ ਜੈਪਸਮ ਵਾਲੇ, ਇੰਨਾ ਭਾੜਾ ਘੱਟ ਦਿੰਦੇ ਆ ਬਾਬਾ, ਨੱਬੇ ਰੁਪਈਏ, ਅੱਸੀ ਰੁਪਈਏ ਸਿਰਫ ਹੀ।
ਠੀਕ ਹੈ ਜੀ। ਹਾਂਜੀ। ਸਿਰਫ ਹੀ।
ਅੱਠ ਹਜ਼ਾਰ ਰੁਪਈਆ ਦਸ ਟਨ ਦਾ ਬਾਈ ਜੀ, ਤੀਹ ਟਨ ਪਾਊਗੀ, ਅੱਠ ਤੀਆ ਚੌਵੀ ਹਜ਼ਾਰ 'ਚ ਜਾਊਗੀ, ਬਾਰਾਂ ਹਜ਼ਾਰ ਦਾ ਪਰਚੀਆਂ ਦਾ,
ਹੂੰ। ਬਾਰਾਂ ਹਜ਼ਾਰ ਪਰਚੀਆਂ ਦਾ।
ਪੰਜ ਹਜ਼ਾਰ ਫੁੱਟ ਕੋਲ ਡਰਾਈਵਰ ਦਾ, ਤੇ ਹੋਰ ਖਰਚਾ ਕੱਢ ਦੇ,
ਹਾਂਜੀ। ਆਹ ਤਾਂ ਹਾਂਜੀ।
ਬਾਰਾਂ ਪੰਜ ਸਤਾਰਾਂ ਗਈ ਤਾਂ ਉਹ ਚੌਵੀ ਚ ਹੈ, ਰੁਪਈਆ ਦਾ ਸੱਤ ਹਜ਼ਾਰ ਰਹਿ ਗਿਆ, ਤੇਲ ਕਿੱਥੋਂ ਪੂਰਾ ਹੋ ਜੂ?
ਫਿਰ ਤਾਂ ਤੇਲ
ਦਸ ਪੰਦਰਾਂ ਹਜ਼ਾਰ ਜੇਬ ਚੋਂ ਪਾਉਂਦੀ ਹੈ ਜਾਂਦੀ, ਉਧਰੋਂ ਆਉਂਦੀ ਨੂੰ ਤੀਹ ਪੈਂਤੀ ਹਜ਼ਾਰ ਬਚਦਾ, ਤੀਹ ਹਜ਼ਾਰ ਸਾਰੇ ਖਰਚੇ ਕੱਢ ਕੇ
ਜਾਂਦੀ ਜੀ। ਸਾਰੇ ਖਰਚੇ ਕੱਢ ਕੇ
ਤੀਹ ਹਜ਼ਾਰ ਬਚ ਗਿਆ। ਫਿਰ ਉਹਦੇ ਵਿੱਚੋਂ ਡਰਾਈਵਰ ਬੈਠਾ, ਫਿਰ ਤੁਸੀਂ ਗੱਡੀ ਦਾ ਕੰਮ ਕਰਾਉਣਾ, ਠੀਕ ਹੈ, ਗੱਡੀ ਦੀ ਘਸਾਈ ਹੈ, ਟਾਇਰਾਂ ਦੀ ਘਸਾਈ ਕਿੰਨੀ ਹੈ, ਉਹ ਕਿੱਥੋਂ ਪੂਰੀ ਕਰਨੀ ਹੈ?
ਤੀਹ ਹਜ਼ਾਰ 'ਚ। ਹਾਂਜੀ। ਫਿਰ ਤਾਂ ਬਾਈ ਦਾ ਕੋਈ।
ਜੇ ਉਹ ਕੁਛ ਲਾਈਏ ਤਾਂ ਬਰਾਬਰ ਹੀ ਆ ਕੰਮ।
ਇਹ ਤਾਂ ਬਰਾਬਰ ਹੀ ਦਿੰਦਾ ਜੀ।
ਤੇ ਜੇ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ, ਜਿੱਦੇ ਇਹ ਧੰਦਾ ਬਿਲਕੁਲ ਠੱਪ ਹੋ ਗਿਆ, ਉਹਦੇ ਐਸੀ ਗਰੀਬੀ ਆਊ ਦੇਸ਼ ਤੇ, ਦੇਸ਼ ਤੋਂ ਉੱਠੇ ਹੀ ਨਹੀਂ ਜਾਣਾ। ਕਿਉਂਕਿ ਕਿਸਾਨ ਦੇ ਨਾਲ ਖੜਾ ਕੰਧਾ ਲਾਈ ਡਰਾਈਵਰ ਮਹਿਕਮਾ, ਕਿਸਾਨ ਦੇ ਨਾਲ ਟਰਾਂਸਪੋਰਟ ਮਹਿਕਮਾ ਖੜਾ ਹੈ ਦੇਸ਼ ਨੂੰ ਚਲਾਉਣ 'ਚ, ਦੋਨੇ ਧੁਰੇ ਆ ਇਹ।
ਹਾਂਜੀ ਬਾਬਾ ਜੀ, ਟਰੱਕ ਰੁਕ ਗਏ ਤਾਂ ਸਭ ਕੁਛ ਹੀ ਰੁਕ ਜਾਣਾ ਜੀ।
ਬਿਲਕੁਲ ਜ਼ਮੀਨ ਤੇ ਟਰੱਕ ਧੁਰਾ, ਕਿਸਾਨ ਤੇ ਡਰਾਈਵਰ ਆ ਜਿਹੜੇ ਉਹ ਟਾਇਰ ਹੈ।
ਹਾਂਜੀ। ਹਾਂਜੀ।
ਠੀਕ ਹੈ, ਜੇ ਇਹ ਦੋਨੇ ਬਰਾਬਰ ਘੁੰਮਣਗੇ ਤਾਂ ਹੀ ਗੱਡੀ ਅੱਗੇ ਵਧੂਗੀ, ਜੇ ਇੱਕ ਜ਼ਿਆਦਾ ਭੱਜੀ ਗਿਆ, ਇੱਕ ਹੌਲੀ ਹੋਈ ਗਿਆ, ਕੋਈ ਨਾ ਕੋਈ ਭੰਨੂਗੀ।
ਹਾਂਜੀ।
ਠੀਕ ਹੈ, ਉਹੀ ਕੰਮ ਹੈ ਇਹ। ਹੁਣ ਤੈਨੂੰ ਪਤਾ ਹੁਣ ਕਿਸਾਨ ਤੇ ਡਰਾਈਵਰ ਬਾਹਲਾ ਅੱਗੇ ਪਿੱਛੇ ਹੋਏ ਫਿਰਦੇ ਆ।
ਫਰਕ ਪੈ ਚੱਲਿਆ ਜੀ।
ਉਹ ਉਹਨਾਂ ਨੇ ਗਾਂਹ ਡਰਾਈਵਰ ਨੂੰ ਨਹੀਂ ਗਾਂਹ ਧੱਕਦੇ, ਕਿਸਾਨ ਨੂੰ ਪਿਛਾਂਹ ਖਿੱਚ ਲੈਂਦੇ ਹੋਰ ਆ ਜੀ, ਉਦੋਂ ਉਧਰ ਵੀ ਗਰੀਬੀ ਪਾਈ ਜਾਂਦੇ ਆ ਵੀ ਇਹ ਬਰਾਬਰ ਚੱਲੀ ਜਾਣ।
ਹਾਂਜੀ। ਹਾਂਜੀ। ਹਾਂਜੀ।
ਸੋਚ ਬਹੁਤ ਮਾੜੀ ਆ। ਇੱਕ ਆਹ ਦੇਖ ਲਓ ਹੁਣ ਤੁਸੀਂ, ਹੁਣ ਕੀ ਕਿੱਥੇ ਜਾਵਾਂਗੇ? ਆ ਜਿਹੜੇ ਆਪਾਂ ਕਹਿੰਦੇ ਹੁੰਦੇ ਸਟੂਲੇ ਆ ਜੀ ਫਲਾਨਾ, ਜਿਹੜੇ ਮੁੰਡੇ ਗਲਤ ਆ ਉਹਨਾਂ ਲਈ ਪੀ ਆਰ ਦਾ ਵੀ ਅੱਡ ਕੋਟਾ ਕਰਤਾ ਕੈਨੇਡਾ ਅਮਰੀਕਾ ਨੇ।
ਇੱਦਾਂ ਕੈਨੇਡਾ ਦੇ ਵਿੱਚ ਜੀ।
ਹਾਂਜੀ, ਜਿਹੜਾ ਗੇ ਆ ਉਹਦੇ ਲਈ ਪਹਿਲਾਂ ਪੀ ਆਰ ਹੈ, ਉਹਨਾਂ ਦਾ ਕੋਟਾ ਅੱਡ ਆ ਵੀ ਸਾਡੇ ਬੱਚਿਆਂ ਨੂੰ ਇਸ ਰਸਤੇ ਤੇ ਤੋਰਨ ਵਾਸਤੇ। ਅਸੀਂ ਕਹਿ ਦਿੰਦੇ ਹਾਂ ਸਾਡਾ ਦੋਸਤ ਆ, ਮੈਨੂੰ ਕਿਹੜੇ ਪਾਸਿਓਂ ਦੋਸਤ ਲੱਗਦੇ ਆ ਇਹ?
ਫੇਰ ਤਾਂ ਹਰੇ।
ਜੇ ਆਹ ਕੁਛ ਕਰਤਾ ਸਾਡੇ ਚੰਗੇ ਭਲੇ ਜਵਾਕ ਵਿਗੜ ਜਾਣਗੇ। ਪੀ ਆਰ ਲੈਣ ਮਾਰੇ ਗਰੀਬ ਘਰਾਂ ਦੇ ਮੁੰਡੇ ਯਾਰ ਇੱਧਰ ਨੂੰ ਪੈ ਜਾਣਗੇ ਯਾਰ, ਗਿੱਧਾ ਪਾਉਣ ਲੱਗ ਜਾਣਗੇ ਯਾਰ ਵੀ ਅਸੀਂ ਤਾਂ ਗਏ ਆ ਜੀ, ਸਾਨੂੰ ਪੀ ਆਰ ਦੇ ਦਿਓ।
ਹਾਂਜੀ, ਪੀ ਆਰ ਪਿੱਛੇ ਜੀ। ਹਾਂਜੀ।
ਹੈਂ,
ਜਾਣਗੇ ਜੀ, ਮੱਲੋ ਮੱਲੀ ਜਾਣਗੇ ਇਹ ਲਾਈਨ 'ਤੇ ਜੀ ਬੰਦੇ।
ਪਹਿਲਾਂ ਉਹਨਾਂ ਨੇ ਚਿੱਟੇ ਦੀ ਟ੍ਰੇਨਿੰਗ ਦਿੱਤੀ ਛੋਟੇ ਛੋਟੇ ਬੱਚਿਆਂ ਨੂੰ, ਬਰੈਂਪਟਨ ਦੇ ਵਿੱਚ ਪਲੱਸ ਟੂ ਵਾਲੇ ਬੱਚਿਆਂ ਨੂੰ ਚਿੱਟੇ ਦੀ ਟ੍ਰੇਨਿੰਗ ਦਿੱਤੀ ਸੀ ਵੀ ਐਂ ਟੀਕਾ ਲਾਉਣਾ, ਐਂ ਪੀਣਾ ਗਾ, ਐਂ ਲੈਟਰ ਜਗਾਉਣਾ, ਆਹ ਪੈਪ ਬਣਾਉਣੀ, ਆਹ ਕਰਨਾ, ਸਾਰੀ ਟ੍ਰੇਨਿੰਗ ਦਿੱਤੀ ਆ।
ਹਾਂਜੀ।
ਫਿਰ ਉਹਨਾਂ ਨੇ ਕਿੱਟਾਂ ਬਣਾਈਆਂ, ਵਿੱਚ ਸਰੰਜ ਹੈ, ਵਿੱਚ ਦੋ ਗ੍ਰਾਮਾਂ ਚਿੱਟਾ, ਵਿੱਚ ਉਹ ਦੂਜਾ ਉਹ ਸਰਬਰ ਰੋਲ ਜਿਹਾ, ਵਿੱਚ ਲੈਟਰ ਹੈ, ਸਾਰਾ ਕੁਛ ਵਿੱਚ ਉਹ ਦੂਜਾ ਪੋਪਲੀ ਹੁੰਦੀ ਆ ਕਿਹੜੀ ਉਹ ਆ, ਸਾਰਾ ਕੁਝ ਬਣਾ ਕੇ ਦਿੱਤਾ ਵਾ।
ਹਾਂਜੀ। ਹਾਂਜੀ।
ਭਾਈ ਜੀ ਨੇ ਲੈਣਾ ਕਿੱਟ ਚੱਕਣੀ ਆ, ਬਿਲਕੁਲ ਫ੍ਰੀ ਹੈ।
ਉਹ ਤੁਹਾਡੀ ਹੈ।
ਅੱਧੀ ਕਲਾਸ ਨੇ ਸਣੇ ਕੁੜੀਆਂ ਮੁੰਡਿਆਂ ਨੇ ਲੈ ਲਈਆਂ ਕਿੱਟਾਂ। ਹੁਣ ਜਿਨ੍ਹਾਂ ਨੇ ਲੈ ਲਈਆਂ ਉਹਨਾਂ ਨੇ ਜਾ ਕੇ ਕੀ ਕਰਨਾ? ਉਹਨਾਂ ਦਾ ਕੋਈ ਖਾਣ ਵਾਲੀ ਚੀਜ਼ ਤਾਂ ਹੈ ਨਹੀਂ ਸੀ ਉਹ, ਨਾ ਕੋਈ ਪੜ੍ਹਨ ਵਾਲੀ ਚੀਜ਼ ਹੈ, ਉਹ ਨਸ਼ਾ ਹੈ।
ਨਾ ਜੀ।
ਉਹਨਾਂ ਨੇ ਵੰਡਿਆ ਤਾਂ ਉਹ ਕਰਨਗੇ ਹੀ ਜਿਹੜਾ ਲੈ ਕੇ ਗਿਆ ਹੈਂ।
ਕਰਨਗੇ ਜੀ, ਕਰਨਗੇ ਤਾਂ ਨਸ਼ਾ ਜੀ।
ਤੇ ਗੱਲ ਫਿਰ ਕਹਾਣੀ ਕਿੱਧਰ ਨੂੰ ਗਈ ਸੀ ਇਹ? ਤੇ ਰਹਿੰਦਾ ਖੂੰਦਾ ਜੇ ਹੁਣ ਮਾੜੇ ਮੋਟੇ ਬਚੇ ਸੀਗੇ ਤਾਂ ਹੁਣ ਕਰਤੇ ਹੈਂ, ਹੁਣ ਉਹਨਾਂ ਨੇ ਜਮੇ ਹੀ ਸਿਰਾ ਕਰਾਤਾ।
ਹਾਂਜੀ।
ਉਹ ਕਹਿੰਦੇ ਇਹਨਾਂ ਦਾ ਕੋਟਾ ਹੀ ਆਡਾ ਪੀ ਆਰ ਦਾ, ਲੈ ਦੱਸ ਕੀ ਕਰਾਂਗੇ
ਫੇਰ ਤਾਂ ਇੱਧਰੋਂ ਹੀ ਮੈਂ ਗੇ ਬਣ ਕੇ ਜਾਣਗੇ ਆਪਣੇ ਬੰਦੇ ਦਾ ਜੀ, ਪੀ ਆਰ ਦੇ ਮਾਰੇ ਜੀ।
ਯਾਰ। ਇਸ ਗੱਲ ਪਿੱਛੇ ਕੈਨੇਡਾ ਵਾਲੇ ਉਹ ਰੌਲਾ ਰੂਲਾ ਪਾਓ, ਜੇ ਤੁਹਾਨੂੰ ਪਤਾ ਇਧਰ ਆ ਕਾਨੂੰਨ ਬਣ ਗਿਆ, ਸਾਨੂੰ ਤਾਂ ਅਜੇ ਅੱਜ ਹੀ ਖਬਰ ਆਈ ਆ, ਤੇ ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਰੌਲਾ ਪਾਓ ਇਸ ਵਿਸ਼ੇ ਤੇ ਯਾਰ।
ਹਾਂਜੀ।
ਤੁਸੀਂ ਪ੍ਰਧਾਨ ਮੰਤਰੀ ਨੂੰ ਕਹੋ ਯਾਰ ਵੀ ਇਹ ਗੱਲਾਂ ਗਲਤ ਨੇ, ਇਹ ਕੋਟੇ ਬੰਦ ਕਰਨ, ਇਹਨਾਂ ਨੂੰ ਤੁਸੀਂ ਵਾਕ ਆਊਟ ਕਰੋ, ਇਹਨਾਂ ਨੂੰ ਦੇਸ਼ ਚੋਂ ਕੱਢੋਗੇ ਇਹੋ ਜਿਹੇ ਬੰਦਿਆਂ ਨੂੰ ਯਾਰ, ਸਾਡੇ ਪੰਜਾਬ ਦੀ ਬੇਇੱਜ਼ਤੀ ਕਰਾਉਂਦੇ ਆ ਯਾਰ। ਹੈਂ, ਇਹਨਾਂ ਤੋਂ ਆਪਾਂ ਕੀ ਲੈਣਾ ਯਾਰ?
ਸਹੀ ਗੱਲ ਹੈ ਜੀ। ਹਾਂਜੀ।
ਇਹਦਾ ਮਤਲਬ ਕਿ ਇੱਜ਼ਤਾਂ ਜਾਣਗੀਆਂ, ਉਵੇਂ ਹੋ ਜੂਗੀ ਜਿਵੇਂ ਸਾਡੇ ਨਾਲ ਬਦਮਾਸ਼ੀ ਵੇਲੇ ਨਾ ਇੱਕ ਸਾਡਾ ਬੰਦਾ ਸੀਗਾ, ਬੜੀ ਸਰਦਾਰੀ ਉਹਦੀ ਬੱਬਾ ਹੈਂ ਬਈ, ਬੜਾ ਟੌਰ ਬਣਾਵੇ।
ਹਾਂਜੀ। ਕਿੱਦਾਂ ਜੀ?
ਕਿਸੇ ਦੇ ਘਰੇ ਬੈਠੇ ਅਸੀਂ ਤੇ ਉੱਥੇ ਪੈਗ ਲਾਈ ਜਾਵੇ ਬੈਠਾ, ਸਾਰੇ ਹੀ ਲਾਈ ਜਾਂਦੇ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹਦੇ ਇੱਕ ਮੁੰਡਾ ਛੱਡ ਕੇ ਆਉਣਾ ਸੀਗਾ ਕੋਈ, ਮਤਲਬ ਯਾਰ ਏਡੀ ਕਿੱਡੀ ਗੱਲ ਹੈ ਯਾਰ, ਕਹਿੰਦਾ ਇਹਨੂੰ ਤਾਰ ਤੇ ਕੀ ਗੱਲ ਹੈ ਇਹ, ਮੇਰੇ ਨਾਲ ਰੂਪਾਂ ਦੇ ਰੂਪੇ ਤੇਰਾ ਓਏ ਆ ਫੜ ਚਾਬੀ ਤੇ ਜਾ ਤੇ ਗੇਟ ਖੜਕਾ ਕੇ ਤੇਰੀ ਆਂਟੀ ਨੂੰ ਕਹੀਂ ਮੈਂ ਭੇਜਿਆ, ਠੀਕ ਹੈ?
ਹਾਂਜੀ। ਹਾਂਜੀ। ਠੀਕ ਹੈ ਜੀ।
ਗੱਡੀ ਕੱਢ ਕੇ ਲਿਆ ਆਪਣੀ, ਗੱਡੀ ਮਰੂਤੀ ਹੁੰਦੀ ਸੀ, ਜਾ ਲਿਆ ਕੱਢ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਐਵੇਂ ਯਾਰ ਕੋਈ ਗੱਲਾਂ ਇਹ? ਉਹ ਯਾਰ ਸਾਡੇ ਨਾਲ ਦੇ ਕੋਲੇ ਗੱਡੀ ਸੀਗੀ, ਆਪਣੇ ਕੋਲੇ ਤਾਂ ਹੁਣ ਗੱਡੀ ਕਿੱਥੇ ਹੁੰਦੀ ਸੀ, ਆਪਾਂ ਤਾਂ ਜਥੇਦਾਰ ਦੀਆਂ ਗੱਡੀਆਂ ਹੁੰਦੀਆਂ ਆਪਣੇ ਕੋਲੇ, ਉਹ ਵੇਚ ਦਿੰਦਾ ਸੀ, ਦੂਜੀ ਲਿਆ ਦਿੰਦਾ ਸੀ, ਹਨਾ।
ਹਾਂਜੀ, ਪੁਰਾਣੇ ਬੰਦੇ ਆ। ਹਾਂਜੀ ਹਾਂਜੀ।
ਤੇ ਆਪਣੀ ਗੱਡੀ ਲੈ ਕੇ ਗਏ ਵੇ ਸੀਗੇ, ਨਹੀਂ ਆਪਾਂ ਛੱਡਿਆ ਆਉਂਦੇ ਚੱਲ ਹਨਾ।
ਹਾਂਜੀ।
ਉਹ ਕਹਿੰਦਾ, ਮੈਂ ਕਿਹਾ ਚੱਲ ਕੋਈ ਨਾ, ਬਾਈ ਵਾਲੀ ਗੱਡੀ ਲੈਣ ਗਿਆ।
ਹਾਂਜੀ ਹਾਂਜੀ।
ਉਹਨੇ ਜਾ ਕੇ ਕਿਤੇ ਦਰਵਾਜ਼ਾ ਖੁੱਲ੍ਹਾ ਸੀਗਾ ਤੇ ਮੂੰਹ ਹਨੇਰਾ ਜਿਹਾ ਸੀਗਾ ਤੇ ਉਹਨੇ ਬਾਈ ਜਾ ਕੇ ਸਟਾਰਟ ਕਰ ਲਈ।
ਠੀਕ ਹੈ ਜੀ।
ਸਟਾਰਟ ਕਰਕੇ ਬੈਕ ਨਾ ਕਰ ਲਈ, ਉਹਦੇ ਘਰ ਵਾਲੀ ਆ ਗਈ। ਉਹ ਕਹਿੰਦੀ ਹਾਂ ਵੀ ਕਿੱਧਰ ਮੂੰਹ ਚੱਕਿਆ, ਕਿਹਨੂੰ ਪੁੱਛਿਆ ਤੂੰ?
ਹਾਂਜੀ।
ਕਹਿੰਦਾ ਜੀ ਬਾਈ ਨੇ ਕਿਹਾ ਸੀਗਾ ਵੀ ਭਾਬੀ ਨੂੰ ਕਹਿ ਕੇ ਗੱਡੀ ਲਿਆਓ, ਆਪਾਂ ਬੰਦਾ ਛੱਡ ਕੇ ਆਉਣਾ। ਉਹ ਕਹਿੰਦੀ ਜਿੱਥੋਂ ਕੱਢੀ ਬੰਦਿਆਂ ਵਾਂਗੂ ਉੱਥੇ ਲਾ, ਨਾਲੇ ਬਾਈ ਦੇ ਨਾਲੇ ਤੇਰੇ ਛਿੱਤਰ ਪੈਣਗੇ, ਲਾ ਤੇ।
ਠੀਕ ਹੈ ਜੀ।
ਉਹ ਗੱਡੀ ਲਾ ਕੇ ਢਿੱਲਾ ਜਿਹਾ ਤੁਰਿਆ ਆਵੇ।
ਹਾਂਜੀ।
ਉਹ ਕਹਿੰਦਾ ਕੀ ਹੋਇਆ ਏ?
ਹਾਂਜੀ।
ਉਹ ਹੋਣਾ ਕੀ ਆ, ਕਹਿੰਦਾ ਐਵੇਂ ਬੇਇੱਜ਼ਤੀ ਕਰਾਤੀ। ਕਹਿੰਦਾ ਯਾਰ ਪਤੰਦਰਾ, ਕਹਿੰਦਾ ਨਹੀਂ ਚੱਲਦੀ ਦੱਸ ਦਿਆ ਕਰੋ ਘਰੇ।
ਹਾਂਜੀ।
ਕਹਿੰਦਾ ਮੈਨੂੰ ਤਾਂ ਗਾਲਾਂ ਕੱਢੀਆਂ ਯਾਰ। ਉਹ ਕਹਿੰਦੀ ਛਿੱਤਰ ਪੈਣਗੇ ਨਾਲੇ ਬਾਈ ਦੇ ਨਾਲੇ ਤੇਰੇ, ਗੱਡੀ ਉੱਥੇ ਲਾ ਜਿੱਥੋਂ ਕੱਢੀ ਆ। ਕਹਿੰਦਾ ਲਾਈ, ਮੈਂ ਤਾਂ ਕੱਚਾ ਜਿਹਾ ਹੋ ਗਿਆ ਭਰਾਵਾ ਤੇਰੇ ਘਰੋਂ, ਮੈਥੋਂ ਤਾਂ ਤੁਰਿਆ ਨਾ ਜਾਵੇ, ਮੈਂ ਤਾਂ ਮਸਾਂ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹੂੰ ਐਡੀ ਗੱਲ ਹੋ ਗਈ, ਹਾਂ ਹੁਣ ਦੇਖੀ ਤੂੰ, ਮੈਂ ਜਾਨਾ, ਹਾਂ ਹੁਣ ਮੈਂ ਤਾਂ ਪੱਟ ਕੇ ਗੋਤਾ ਤੇਰਾ ਤਾਂ ਮੈਂ ਚੀਜ਼ ਕੀ ਹੈ ਇਹ।
ਗੁੱਸੇ 'ਚ ਆ ਗਿਆ ਬੰਦਾ ਜੀ।
ਉੱਠ ਗਿਆ ਗੁੱਸੇ 'ਚ, ਜਾ ਕੇ ਗੇਟ ਖੜਕਾਇਆ।
ਠੀਕ ਹੈ ਜੀ ਫਿਰ। ਹਾਂਜੀ।
ਉਹ ਕਹਿੰਦੀ ਕੁੱਤਿਆ ਜਿੱਥੋਂ ਆਇਆ ਉੱਥੇ ਹੀ ਜਾ, ਉਹਨਾਂ ਕੰਜਰਾਂ ਕੋਲੇ ਜਾ। ਉਹ ਕਹਿੰਦਾ ਮੈਂ ਨਹਿਰ 'ਚ ਛਾਲ ਮਾਰੂ, ਮਗਰ ਅਸੀਂ ਖੜੇ ਹਨੇਰੇ 'ਚ, ਮੈਂ ਨਹਿਰ 'ਚ ਛਾਲ ਮਾਰੂ, ਗੇਟ ਖੋਲ੍ਹ ਦੇ।
ਠੀਕ ਹੈ ਜੀ। ਹਾਂ। ਠੀਕ ਹੈ ਜੀ।
ਉਹ ਕਹਿੰਦੀ ਮੈਂ ਨਹੀਂ ਖੋਲਦੀ ਕਤੀੜੇ, ਤੜਕੇ ਆਈ, ਨਹੀਂ ਤੇਰੇ ਚਪੇੜੇ ਪੈਣਗੇ ਤੈਨੂੰ ਦੱਸਤਾ।
ਠੀਕ ਹੈ ਜੀ। ਐਡਾ ਮਾਹੌਲ ਗਰਮ ਹੋ ਗਿਆ ਜੀ।
ਸਿਆਣਾ ਬਿਆਣਾ ਬੰਦਾ ਬਾਬਾ ਮੁੜ ਕੇ ਨਹਿਰ 'ਤੇ ਵੱਜਿਆ।
ਉਹ ਜੀ।
ਹਾਂ ਅਸੀਂ ਲੱਭਦੇ ਫਿਰ ਗਏ, ਮੈਂ ਕਿਹਾ ਯਾਰ ਛਾਲ ਹੀ ਨਾ ਮਾਰ ਗਿਆ ਵੇ ਚੱਲੋ।
ਹਾਂਜੀ।
ਜਦੋਂ ਅਸੀਂ ਗਏ ਅੱਧੇ ਘੰਟੇ ਬਾਅਦ ਉੱਥੇ ਬੰਨੀ ਤੇ ਬੈਠਾ ਹੋਇਆ। ਅਸੀਂ ਆਖਿਆ ਕੀ ਹੋ ਗਿਆ ਇੱਥੇ ਬੈਠਾ?
ਰਾਤ।
ਯਾਰ ਕੋਈ ਨਾ, ਹੁੰਦੀਆਂ ਹੀ ਰਹਿੰਦੀਆਂ ਨਿੱਕੀਆਂ ਮੋਟੀਆਂ ਗੱਲਾਂ। ਨਹੀਂ ਯਾਰ ਆਏ ਗੇਟ ਕਿਵੇਂ ਨਹੀਂ ਖੋਲ੍ਹਿਆ ਯਾਰ, ਹੈਂ ਆਏ ਬੋਲੀ ਆ ਯਾਰ ਮੈਨੂੰ, ਯਾਰ ਮੈਨੂੰ ਤੁਹਾਨੂੰ ਮੈਂ ਕੀ ਦੱਸਾਂ।
ਠੀਕ ਹੈ ਜੀ।
ਮੈਂ ਕਿਹਾ ਅਸੀਂ ਹਨੇਰੇ 'ਚ ਸੁਣੀ ਜਾਂਦੇ ਸੀ, ਅਸੀਂ ਉੱਥੇ ਹੀ ਸੀ।
ਤੁਸੀਂ।
ਆਹੋ ਫਿਰ ਆਏ ਤੇ ਫਿਰ ਮੈਂ ਨਹਿਰ ਛਾਲ, ਮੈਂ ਕਿਹਾ ਤੇ ਫਿਰ ਸਾਨੂੰ ਕਾਹਤੋਂ ਉਡੀਕਦਾ ਸੀ, ਪਹਿਲਾਂ ਮਾਰ ਦਿੰਦਾ।
ਹਾਂਜੀ।
ਅੱਧਾ ਘੰਟਾ ਹੋ ਗਿਆ ਤੈਨੂੰ ਇੱਥੇ ਆਏ ਨੂੰ, ਅਸੀਂ ਤਾਂ ਹੁਣ ਆਏ ਆ ਕੰਜਰ ਦੇ। ਅਸੀਂ ਤਾਂ ਕਿਹਾ ਚੱਲ ਜੁੱਤੀ ਜਾਤੀ ਪਈ ਹੋਊਗੀ, ਉਹਦਾ ਮਾਰ ਗਿਆ ਹੋਊ।
ਸ਼ੋਟ ਸ਼ੋਟ ਮਾਰਦਾ ਹੋਊ ਫਿਰ ਤਾਂ ਜੀ।
ਹਾਂ ਵੀ ਤੂੰ ਤਾਂ ਬੈਠਾ, ਫੇਰ ਸਾਡੇ ਕੋਲੋਂ ਛੁੱਟੇ, ਅਸੀਂ ਛੱਡਤਾ। ਮੈਂ ਕਿਹਾ ਚੱਲ ਜਾ।
ਠੀਕ ਹੈ ਜੀ।
ਫੇਰ ਖੜ ਗਿਆ, ਨਹੀਂ ਯਾਰ ਉਹ ਗੱਲ ਨਹੀਂ ਯਾਰ, ਉਹ ਗੱਲ ਕਿਹੜੀ ਅਜੇ ਉਹ ਪਾਣੀ ਵਗਦਾ ਮਾਰ ਛਾਲ ਯਾਰ। ਉਹ ਜਾ ਯਾਰ, ਤੁਸੀਂ ਵੀ ਸਾਰਾ ਮਰਵਾਉਣੀ ਚਾਹੁੰਦੇ ਬੰਦਾ ਯਾਰ।
ਹਾਂਜੀ।
ਗੱਲ ਤਾਂ ਇਹ ਵੀ ਗੱਲ ਘਰੇ ਹੁਣ ਮੂੰਹ ਦੱਸ ਯਾਰ ਕੀ ਦਿਖਾਵਾਂਗੇ। ਮੈਂ ਘਰੇ ਨਹੀਂ, ਇੱਧਰ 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 ਕੀ ਦਿਖਾਵੇਂਗਾ ਜਿਨ੍ਹਾਂ ਦੇ ਵਿੱਚ ਖੜੇ।
ਇੱਧਰ ਇੱਧਰ। ਹਾਂਜੀ।
ਜਾ ਮੈਂ ਕਿਹਾ ਸਾਡਾ ਮੋਟਰਸਾਈਕਲ ਖੜਾ ਘਰੇ, ਕੱਢ ਕੇ ਲਿਆ, ਬੋਲ ਕੇ ਦਿਖਾਵੇ ਕੋਈ ਸਾਲਾ।
ਸਹੀ ਗੱਲ ਹੈ ਜੀ।
ਠੀਕ ਹੈ, ਟੰਬਾ ਫਿਰੂ ਸਾਰੇ ਟੱਬਰ ਦੇ।
ਹਾਂ। ਟੰਬਾ ਬਰੂ।
ਹੈਂ, ਬਾਰਾਂ ਵਜੇ ਆ, ਮੈਂ ਕਿਹਾ ਰੋਟੀ ਸਾਰੇ ਹੇੜ ਕੜੇੜ ਦੇ ਖਾਣੀ ਯਾਰ ਜਾ ਕੇ ਅਸੀਂ, ਤੇ ਲਾਉਣਗੇ ਬਾਈ, ਇਹ ਕੁੱਟਣਾ ਪਊ ਇਹਨਾਂ ਦੇ।
ਹਾਂਜੀ। ਸਹੀ ਗੱਲ ਹੈ ਜੀ। ਹਾਂਜੀ।
ਜਦੋਂ ਪਹੁੰਚ ਹੀ ਨਹੀਂ ਆਪਣੀ, ਮੈਂ ਕਿਹਾ ਨਾ ਕਰੋ ਯਾਰ, ਇਹ ਕੋਈ ਗੱਲ ਹੈ?
ਹਾਂ, ਸਹੀ ਗੱਲ ਆ ਬਾਬਾ ਜੀ।
ਹੈਂ ਵੀ ਐ ਵੀ ਇੰਨੀ ਬੇਇੱਜ਼ਤੀ ਹੋਈ ਬਾਬਾ। ਉਹ ਹੁਣ ਵੀ ਜਦੋਂ ਮੈਂ ਪਿੰਡ ਜਾਵਾਂ ਮਿਲ ਪੈਂਦਾ ਹੁੰਦਾ, ਮੈਂ ਕਹਿੰਦਾ ਉਹਨਾਂ ਕਿਵੇਂ ਨਹਿਰ ਵਾਲੇ ਉਹ ਯਾ ਆਖੂ ਬਾਬਾ ਖੜਾ ਛੱਡ ਦੇ ਯਾਰ।
ਨਾ ਹੀ ਪਕਾਤਾ ਜੀ ਉਹਦਾ।
ਨਾ ਉਦੋਂ ਹੀ ਪੱਕ ਜਾਂਦਾ ਇੱਥੇ ਤਾਂ, ਜਿਵੇਂ ਉਹਦਾ ਪੱਕ ਗਿਆ ਸੀ ਨਾਨ। ਇਹ ਤਾਂ ਮਿੰਟ ਮਾਰਦੇ ਭਰਾਵਾ, ਨਹਿਰ ਵਾਲਾ ਰੱਖ ਕੇ ਉਹਦਾ ਨਾਂ।
ਠੀਕ। ਠੀਕ।
ਤੇ ਬਈ ਯਾਰ
ਤੇ ਬਾਬਾ ਜੀ, ਆ ਨਹਿਰ ਦੀ ਆ ਕੇ ਤੁਸੀਂ ਆ ਨਿੰਮਾਂ ਬੜੀਆਂ ਸੁੱਕਦੀਆਂ ਜਾਂਦੀਆਂ ਜੀ।
ਦੇਖੋ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ।
ਕਿਵੇਂ ਬਾਬਾ ਜੀ?
ਪਹਿਲੀ ਗੱਲ ਤਾਂ ਸਪੈਦਾ, ਮੈਂ ਇਹ ਕੇਰਾ ਅੱਗੇ ਵੀ ਪਾਇਆ ਸੀਗਾ ਸਪੈਦੇ ਬਾਰੇ ਕਿ ਸਪੈਦਾ ਮੇਰੀ ਬਿਮਾਰੀ ਹੈ, ਕੈਂਸਰ ਹੈ ਪੂਰਾ, ਨਿਰਾ ਪੂਰਾ ਕੈਂਸਰ ਨੂੰ ਸੱਦਾ ਦਿੰਦਾ ਇਹ।
ਹਾਂਜੀ। ਹਾਂਜੀ। ਛਪਾਈਦਾ ਜੀ।
ਇਹਦੇ ਜਿਹੜੇ ਪੱਤੇ ਪਾਣੀ 'ਚ ਡਿੱਗੀ ਜਾਂਦੇ ਆ, ਗਲੀ ਜਾਂਦੇ ਆ, ਪਾਣੀ 'ਚ ਕੈਂਸਰ ਹੈ ਇਹ ਨਿਰਾ।
ਛਪਾਈਦਾ ਜੀ।
ਹਾਂ, ਇਹ ਇੰਦਰਾ ਗਾਂਧੀ ਮਰਨ ਤੋਂ ਬਾਅਦ 'ਚ ਆਇਆ, ਪਹਿਲਾਂ ਸਪੈਦਾ ਨਹੀਂ ਸੀਗਾ ਆਪਣੇ। ਇਹ ਰਾਜੀਵ ਗਾਂਧੀ ਨੇ ਕਿਹਾ ਸੀਗਾ ਤੇ ਉਦੋਂ ਅਮਿਤਾਭ ਬੱਚਨ ਵਰਗੇ ਨਾਲ ਰਲੇ ਪਏ ਸੀ ਉਹਦੇ, ਕਹਿੰਦੇ ਵੀ ਐਸਾ ਪੰਜਾਬ 'ਚ ਬੂਟਾ ਲਾਵਾਂਗੇ ਪੰਜਾਬ ਖੁਰ ਖੁਰ ਮਰੂਗਾ।
ਠੀਕ ਹੈ। ਹਾਂਜੀ।
ਇੰਦਰਾ ਗਾਂਧੀ ਦੇ ਸੰਸਕਾਰ ਤੇ ਬੋਲਿਆ ਸੀ ਉਹ, ਪੰਜਾਬ ਖੁਰ ਖੁਰ ਮਰੂਗਾ ਕਹਿੰਦਾ।
ਠੀਕ।
ਵਾਕਈ ਖੁਰ ਖੁਰ ਮਰਨ ਲਾਤਾ ਉਹ ਬੰਦੇ ਨੇ, ਕੈਂਸਰ ਘਰ ਘਰ ਵੜ ਗਿਆ। ਤੇ ਇਹਦੀ ਦੇਣ ਆ ਸਪੈਦਿਆਂ ਦੀ।
ਵੜ ਗਿਆ ਬਾਬਾ।
ਆ ਖੜੇ ਏਡੇ ਏਡੇ, ਆਪਾਂ ਕਹਿ ਦਿੰਦੇ ਇਹ ਪਾਣੀ ਘੱਟ ਆ ਤਾਂ ਨਹਿਰਾਂ ਤੇ ਲੱਗਦਾ, ਪੰਜਾਬ 'ਚ ਤਾਂ ਵੱਧ ਆ।
ਇਹ ਛਪਾਈਦਾ ਦੇ
ਪੰਜਾਬ 'ਚ ਬਿਮਾਰੀ ਫੈਲਾਉਣ ਵਾਸਤੇ ਆ ਇਹ,
ਜਾਣ ਬੁੱਝ ਕੇ ਲਾਏ ਸੀ ਜੀ।
ਜਾਣ ਬੁੱਝ ਕੇ ਲਾਇਆ ਨਹਿਰਾਂ ਤੇ, ਤਾਂ ਲਾਇਆ ਪਾਣੀ 'ਚ ਡਿੱਗਣ ਪੱਤੇ।
ਠੀਕ ਹੈ ਜੀ।
ਠੀਕ ਹੈ, ਪਾਣੀ ਹੁਣ ਇਹ ਮਤਲਬ ਕਿ ਉਧਰਲੀਆਂ ਨਹਿਰਾਂ ਤੇ ਹੈ ਨਹੀਂ ਸੀਗਾ, ਰਾਜਸਥਾਨ ਵਾਲੀਆਂ ਤੇ ਗਾਂਹ, ਉਹ ਪੰਜਾਬ ਵਾਲੀਆਂ ਤੇ ਹੀ ਕਿਉਂ ਐ?
ਹਾਂਜੀ। ਫਿਰ ਜਾਣ ਬੁੱਝ ਕੇ ਤਾਂ ਰਾਜਨੀਤੀ ਖੇਡੀ ਗਈ ਹੈ ਜੀ ਫਿਰ।
ਬਿਲਕੁਲ ਸਾਡੇ ਤਾਂ ਖੇਤਾਂ 'ਚ ਹੁਣ ਅਸੀਂ ਤਾਂ ਸ਼ੌਂਕ ਨਾਲ ਲਾਉਣ ਲੱਗ ਗਏ ਵੀ ਛੇਤੀ ਹੋ ਜਾਂਦਾ ਆ। ਮਗਰ ਖੜਾ ਲਾਇਆ ਕਿੰਨਾ ਹੈ, ਵਿਕਣਾ ਕਿੰਨੇ ਦਾ ਇਹ?
ਹਾਂਜੀ।
ਦੋ ਤਿੰਨ ਹਜ਼ਾਰ ਦਾ ਯਾਰ, ਹੋਰ ਲਾ ਲਓ ਕੁਛ ਹਜ਼ਾਰ ਤੁਸੀਂ ਇਹਦੇ ਬਦਲੇ ਤੁਸੀਂ ਵੀਹ ਸਫੈਦੇ ਲਾ ਲਏ, ਇੱਕ ਟਾਹਲੀ ਲਾ ਲਓ, ਵੀਹਾਂ ਨਾਲੋਂ ਵੀ ਗਾਂਹ ਜਾਂਦੀ ਹੈ ਯਾਰ।
ਹਾਂ, ਵਿਕਦੀ ਹੈ, ਲੱਕੜ ਸਸਤੀ ਹੈ ਜੀ ਇਹ। ਹਾਂਜੀ।
ਹੈਂ, ਲੱਖਾਂ ਦੀ ਹੋ ਜਾਂਦੀ ਹੈ ਜਦੋਂ ਬਣ ਜੇ। ਬਣਨ ਨੂੰ ਵੀਹ ਸਾਲ ਲੱਗਦੇ ਆ, ਤੁਸੀਂ ਅੱਜ ਲਾ ਦਿਓ ਤੁਹਾਡੇ ਬੱਚੇ ਗਾਂਹ ਟਾਹਲੀਆਂ ਤੁਸੀਂ ਲਾ ਦਿਓ, ਪੰਜਾਹ ਸੌ ਟਾਹਲੀ ਲਾ ਦਿਓ, ਤੁਹਾਡੇ ਬੱਚੇ ਰਾਜ ਕਰਨਗੇ ਜੀ।
ਹਾਂਜੀ। ਟਾਹਲੀ ਬਹੁਤ ਮਹਿੰਗੀ ਵਿਕਦੀ ਹੈ ਜੀ।
ਟਾਹਲੀ ਵੇਚ ਕੇ ਹੀ ਰਾਜ ਕਰਨਗੇ। ਸਾਗਬਾਨ ਹੁੰਦਾ, ਸਾਗਬਾਨ ਦਾ ਬੂਟਾ ਚਾਰ ਸਪੇਰੇ ਖੇਤ ਦੇ ਲਾ ਦਿਓ, ਦੋ ਚਾਰ ਸੌ ਬੂਟਾ, ਮੈਂ ਕਹਿੰਦਾ ਤੁਹਾਡੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਕਰੋੜਾਂਪਤੀ ਹੋਣਗੇ ਯਾਰ।
ਹਾਂਜੀ। ਹਾਂਜੀ।
ਠੀਕ ਹੈ, ਪਰ ਅਸੀਂ ਖੇਤ 'ਚ ਤਾਂ ਦਰਖਤ ਲਾਉਣੇ ਹੀ ਨਹੀਂ, ਖੇਤ 'ਚ ਤਾਂ ਭੈੜਾ ਲੱਗਦਾ, ਫਸਲ ਮਾਰਦਾ।
ਸਹੀ ਗੱਲ ਹੈ ਜੀ।
ਉਹ ਕਹਿੰਦਾ ਭਗਤ ਸਿੰਘ ਭਗਤ ਸਿੰਘ ਜੰਮੇ, ਪਰ ਜੰਮੇ ਸਾਡੇ ਘਰੇ ਨਾ ਜੰਮੇ ਦੂਜਿਆਂ ਦੇ ਘਰੇ, ਗੁਆਂਢ ਚੋਂ ਨਾ ਜੰਮੇ ਕਿਤੇ, ਵੇਖੀ ਕਿਤੇ ਸਾਨੂੰ ਭੁਲੇਖੇ 'ਚ ਲੈ ਜਾਣ।
ਸਹੀ ਹੈ।
ਦਰਖਤ ਹੋਣ ਹੋਣ ਹੋਰ ਦੇ ਖੇਤ 'ਚ, ਸਾਡੇ ਨਾ ਹੋਣ।
ਸਾਡੇ ਨਾ ਹੋਣ।
ਯਾਰ ਜੇ ਦਰਖਤ ਲਾਵਾਂਗੇ ਨਾ ਤਾਂ ਫਿਰ ਸਾਹ ਕਿੱਥੋਂ ਲਵਾਂਗੇ, ਆ ਪੰਛੀ ਕਿੱਥੋਂ ਲਿਆਵਾਂਗੇ, ਇਹ ਆਲ੍ਹਣੇ ਕਿੱਥੇ ਪਾਉਣਗੇ, ਖਾਣਗੇ ਕੀ?
ਹਾਂਜੀ।
ਆਹ ਹੁਣ ਨਹਿਰਾਂ ਦੇ ਪੰਛੀਆਂ ਨੇ ਆਲ੍ਹਣੇ ਪਾ ਲਏ, ਜਦੋਂ ਐਤਕੀ ਅੱਗ ਲਾਈ ਨਹਿਰਾਂ 'ਚ ਵੜ ਗਈ ਇਹ ਆ ਬੀੜ 'ਚ।
ਬਹੁਤ ਮੀਲ ਮੱਚ ਗਈ ਬਾਬਾ ਜੀ।
ਠੀਕ ਆ, ਆਪਣੇ ਪਿੰਡ ਉੱਥੇ ਮੱਚਿਆ, ਕਿੰਨੇ ਜਾਨਵਰ ਮੱਚ ਗਏ ਯਾਰ ਉਹਦੇ ਹੈਂ।
ਬਹੁਤ ਜ਼ਿਆਦਾ, ਕੋਈ ਗਿਣਤੀ ਨਹੀਂ ਜੀ।
ਫਿਰ ਇਹ ਗੱਲਾਂ ਠੀਕ ਥੋੜ੍ਹਾ ਯਾਰ, ਇਹ
ਮਾੜੀਆਂ ਗੱਲਾਂ ਜੀ ਇਹ।
ਇਹ ਗੱਲਾਂ ਗਲਤ ਨੇ ਯਾਰ। ਅੱਗ ਲਾਉਣ ਤੋਂ ਪਹਿਲਾਂ ਪਾਣੀ ਛੱਡ ਲਓ ਯਾਰ ਚਾਰ ਸਪੇਰੇ, ਕਿ ਅੱਗ ਆਪਣਾ ਬਾਹ ਨਾ ਟੱਪੇ। ਲਾਓ ਪਰ ਯਾਰ ਇੰਨਾ ਦਾ ਤਰੀਕਾ ਰੱਖੋ,
ਹਾਂ, ਆਪਦੇ ਦਰਖਤਾਂ ਕੋਲੇ ਤਾਂ ਬੰਦਾ ਮੰਨ ਲਓ ਪਾਸੇ ਹਟਾ ਲੈਂਦਾ, ਕਿਵੇਂ ਨਹਿਰ ਵਾਲੇ ਸਰਕਾਰੀ ਚੀਜ਼ਾਂ ਉਹਦੀ ਤਾਂ ਕੋਈ ਗੌਰ ਨਹੀਂ ਜੀ।
ਇਹਦਾ ਮਤਲਬ ਹੀ ਕੋਈ ਨਹੀਂ। ਆਪਣੇ ਦਾ ਬਾਈ ਜੀ ਹਜੇ ਜਿਹੜਾ ਗਾਰਡ ਆ ਨਾ, ਉਹ ਇੰਨਾ ਕੁ ਚੰਗਾ ਬੰਦਾ ਪੂਰੀ, ਉਹਨੇ ਬੂਟੇ ਲਾ ਲਾ ਨਕਸ਼ਾ ਬਦਲਿਆ ਪਿਆ ਪਿੰਡ ਦਾ, ਸੜਕਾਂ ਦਾ।
ਹਾਂਜੀ।
ਆ ਸਾਰੇ ਬੂਟੇ ਆਹ ਰੋਡ ਤੇ, ਮੱਲਕਿਆਂ ਵਾਲੇ ਰੋਡ ਤੇ, ਸਾਰੇ ਤੇ ਉਹਦੀ ਦੇਣ ਹੈ ਇਹ।
ਬਹੁਤ ਬੂਟਾ ਲਾਇਆ ਜੀ।
ਜਿਹੜੇ ਮਰਜ਼ੀ ਰੋਡ ਨੂੰ ਨਿਕਲ ਜਾਓ, ਬੂਟੇ ਹੀ ਬੂਟੇ ਦੀਂਦੇ ਤੁਹਾਨੂੰ ਲੱਗੇ, ਦਰਖਤ ਹੀ ਦਰਖਤ ਰੋਡਾਂ ਤੇ।
ਹਾਂਜੀ। ਹਾਂਜੀ।
ਇਹ ਉਹ ਬੰਦੇ ਦੀ ਦੇਣ ਆ ਬਾਈ।
ਠੀਕ ਆ।
ਕਮੀ ਤਾਂ ਹੁਣ ਸਾਡੇ ਕੋਲੇ ਫਰੂਟਾਂ ਦੀ ਹੈ,
ਹਾਂ, ਫਰੂਟਾਂ ਦੀ ਕਮੀ ਹੈ ਜੀ।
ਕਮੀ ਤਾਂ ਸਾਡੇ ਕੋਲੇ ਸਬਜ਼ੀਆਂ ਦੀ ਹੈ।
ਹਾਂਜੀ।
ਜੇ ਤਾਰਾਂ ਤੇ ਸਿੱਟ ਦਈਏ ਸਬਜ਼ੀਆਂ, ਤਾਰਾਂ ਦੇ ਨਾਲ ਨਾਲ ਬੀਜ ਦਈਏ, ਰੋਡਾਂ ਤੇ ਤਾਰਾਂ ਲਾ ਕੇ ਚੜਾ ਦਈਏ ਬੇਲਾਂ, ਜਿੰਨਾ ਕੋਈ ਮਰਜ਼ੀ ਤੋੜੀ ਚੱਲੋ ਯਾਰ। ਅੱਗੇ ਆਹ ਕਰੇਲੇ ਕਰੂਲੇ ਜੇ, ਆਹ ਝਾੜ ਕਰੇਲਾ, ਫਲਾਨਾ ਕਰੇਲਾ, ਵੱਟਾਂ ਹੁੰਦੀਆਂ ਸੀ ਐਡੀਆਂ ਐਡੀਆਂ ਪਈਆਂ ਜੱਟਾਂ ਦੀਆਂ ਯਾਰ, ਉੱਤੇ ਲੱਗ ਲੁੱਗ ਜਾਂਦੇ ਸੀ। ਹੁਣ ਤਾਂ ਵੱਟ ਇੰਨੀ ਆ ਦੋਨਾਂ ਘਰਾਂ ਦੀ ਸਾਂਝੀ ਯਾਰ, ਉੱਤੇ ਬੰਦਾ ਨਹੀਂ ਤੁਰ ਸਕਦਾ, ਤੁਰਦਾ ਤਾਂ ਮਣਕਾ ਤੜਾਉਂਦਾ, ਫੜਾਕ ਦੇਣੇ ਜਾ ਡਿੱਗਦਾ।
ਬਾ ਵੱਟਾਂ ਪਿੱਛੇ ਕਲੇਸ਼ ਪੈਂਦੇ ਰਹਿੰਦੇ ਆ ਜੀ। ਸਹੀ।
ਵੱਟਾਂ ਹੁੰਦੀਆਂ ਸੀਗੀਆਂ ਆਪਣੇ, ਬਲੈਕੀਆ ਹੁੰਦਾ ਸੀਗਾ ਬਿੱਲਾ ਦੌਧਰ ਵਾਲਾ ਸਾਡੇ, ਉਹਨੂੰ ਕਹਿੰਦੇ ਹੁੰਦੇ ਜਹਾਜ਼ ਉਤਰਿਆ ਬਿੱਲੇ ਦੇ।
ਹਾਂਜੀ। ਹਾਂਜੀ।
ਮੋਟਰਸਾਈਕਲ ਹਰੇਕ ਥਾਣੇ 'ਚ ਦੋ ਦੋ ਖੜੇ ਹੁੰਦੇ ਸੀ, ਹਰੇਕ ਥਾਣੇ ਦੇ ਵਿੱਚ ਦੋ ਦੋ ਮੋਟਰਸਾਈਕਲ।
ਦੋ ਦੋ ਮੋਟਰਸਾਈਕਲ।
ਤੇ ਅੱਜ ਤੱਕ ਬਿੱਲਾ ਨਹੀਂ ਫੜਿਆ ਗਿਆ ਸੀ ਪੁਲਿਸ ਤੋਂ ਨਾ।
ਫੜਿਆ ਨਹੀਂ ਗਿਆ ਜੀ। ਠੀਕ ਹੈ ਜੀ।
ਜਦੋਂ ਪੁਲਿਸ ਆ ਗਈ, ਪੁਲਿਸ ਹੋ ਗੱਡੀ ਆਉਂਦੀ ਆ, ਭੱਜਣਾ ਨਹੀਂ ਉਹਨੇ।
ਹਾਂਜੀ।
ਉਹਨੇ ਕਹਿਣਾ ਤੁਸੀਂ ਲਓ ਆਰਾਮ ਨਾਲ, ਤੁਸੀਂ ਆਪਦਾ ਬਾਣੋ ਬਾਣੀ ਹੋ ਜਾਓ, ਆ ਜਾਣ ਦਿਓ ਕੋਈ ਨਾ। ਜਦੋਂ ਨੇੜੇ ਆ ਗਈ, ਉਹਨੇ ਮਾਰਨਾ ਕਿੱਕ ਮੋਟਰਸਾਈਕਲ ਦੀ, ਬੱਟੇ ਵੱਟ ਪਾ ਲੈਣਾ ਝੋਨੇ ਵਾਲੀ।
ਝੋਨੇ ਵਾਲੀ।
ਐਡਾ ਟ੍ਰੇਨਰ ਬੰਦਾ ਸੀ ਬਾਬਾ, ਗਿੱਲੀ ਵੱਟ ਤੇ ਮੋਟਰਸਾਈਕਲ ਜਾਂਦਾ ਸੀ, ਛਾਲਾਂ ਮਾਰਦਾ।
ਠੀਕ ਹੈ ਜੀ।
ਠੀਕ ਹੈ, ਤੇ ਪੁਲਿਸ ਤਿਲਕ ਤਿਲਕ ਡਿੱਗੀ ਜਾਂਦੀ ਸੀ, ਮਗਰ ਜਾਇਆ ਹੀ ਨਹੀਂ ਜਾਂਦਾ ਸੀ,
ਉਦੋਂ ਲੰਘ ਜਾਂਦਾ ਸੀ ਬਿੱਲਾ।
ਤੇ ਗੱਡੀ ਵਾੜ ਨੂੰ ਰਹੇ।
ਹਾਂ, ਗੱਡੀ ਤਾਂ ਕਾਹਦੀ ਵੜਨੀ ਹੈ ਜੀ।
ਇਹ ਮੋਟਰਸਾਈਕਲ ਲੈ ਕੇ ਆਉਣ ਲੱਗੇ ਨਾਲ ਵੀ ਮੋਟਰਸਾਈਕਲ ਮਗਰ ਲਾਵਾਂਗੇ। ਇੱਕ ਦਿਨ ਸਾਡੇ ਪਿੰਡ ਮੋਟਰਸਾਈਕਲ ਲਾ ਲਿਆ ਉਹਨਾਂ ਨੇ ਮਗਰ ਝੋਨੇ ਵਾਲੀ ਵੱਟ ਤੇ, ਦੋ ਕੁ ਕਰਮਾਂ ਗਿਆ, ਤੀਜੀ ਕਰਮ ਤੇ ਪਾਲਾ ਕੋਟ ਗੱਡਿਆ ਗਿਆ।
ਹਾਂਜੀ।
ਹੂੰ।
ਬਾਂਹ ਤੜਾ ਲਈ ਇੱਕ ਨੇ ਤਾਂ। ਉਹ ਕਹਿੰਦੇ ਯਾਰ ਛੱਡੋ ਕਿਹੜਾ, ਆਪਾਂ ਕੀ ਲੈਣਾ ਇਹਨੂੰ ਫੜ ਕੇ, ਹੈਂ।
ਠੀਕ ਹੈ ਜੀ। ਸਹੀ ਗੱਲ, ਉਹਦੇ ਬਾਅਦ ਛੱਡਤਾ ਜੀ ਬਿੱਲਾ।
ਉਹ ਜਿੱਥੇ ਜਾ ਕੇ ਸੜਕ ਮੁੱਕ ਜਾਂਦੀ ਸੀ, ਮੰਨ ਲਾ ਜੇ ਉਹਨੂੰ ਪਤਾ ਵੀ ਉੱਥੇ ਗੱਡੀ ਆ ਗਈ ਆ, ਇੱਧਰੋਂ ਸਾਧਨ ਆਪਣਾ ਉੱਥੋਂ ਹੈ ਨਾ, ਉਹਦਾ ਜੁਗਾੜ ਉਹੋ ਜਿਹੇ ਬਣਾਏ ਹੁੰਦੇ ਸੀ।
ਹਾਂਜੀ ਹਾਂਜੀ।
ਜਿੱਥੇ ਵੇਚਦਾ ਉੱਥੇ ਪਹਿਲਾਂ ਕਹਿ ਦਿੰਦਾ ਹੁੰਦਾ ਮੈਂ ਇੱਥੇ ਆ ਕੇ ਨਿਕਲੂੰਗਾ, ਉੱਥੇ ਮੂਹਰੇ ਗੱਡੀ ਖੜਾਈ ਹੁੰਦੀ ਸੀ, ਉੱਥੇ ਸਿੱਟ ਕੇ ਮੋਟਰਸਾਈਕਲ ਡੋਡੇ ਲੈ ਕੇ ਗੱਡੀ 'ਚ ਰੱਖ ਕੇ ਫਰਾਰ।
ਠੀਕ ਹੈ ਜੀ।
ਉਹਨਾਂ ਪੱਲੇ ਮੋਟਰਸਾਈਕਲ ਇਕੱਲਾ, ਉਹ ਲਿਆ ਕੇ ਥਾਣੇ 'ਚ।
ਠੀਕ ਹੈ ਜੀ। ਹਾਂਜੀ।
ਪਰ ਉਹ ਮੱਥੇ ਨਹੀਂ ਲੱਗਿਆ ਇਹਨਾਂ ਦੇ, ਮਰਨ ਹੀ ਮਰ ਗਿਆ ਬੰਦਾ।
ਠੀਕ ਹੈ ਜੀ। ਮਰ ਗਿਆ ਬੰਦਾ ਜੀ।
ਉਹ ਹੁੰਦੇ ਸੀ ਬਲੈਕ ਹੀ ਅੱਗੇ,
ਹਾਂਜੀ।
ਤੇ ਝੋਨੇ ਦੀ ਵੱਟ 'ਤੇ ਚਲਾਉਣਾ, ਟ੍ਰੇਨ ਦੀ ਪਟੜੀ 'ਤੇ ਚਲਾਉਣਾ, ਖਾਲਾਈ ਦਾ ਬਾੜਾ ਨਹੀਂ ਸੀ ਮੋਟਰਸਾਈਕਲ, ਉਹ ਬੰਦਾ ਚਲਾਉਂਦਾ ਸੀ। ਤੇ ਜਾਂ ਸੋਢੀ ਨੇ ਚਲਾਇਆ। ਸੋਢੀ ਨੂੰ ਜਾਣਦੇ ਆ?
ਠੀਕ। ਸੋਢੀ ਬਾਬਾ।
ਸੰਤਾਂ ਦੀ ਸੱਜੀ ਬਾਂਹ ਭਾਈ ਅਮਰੀਕ ਸਿੰਘ ਸੋਢੀ, ਭਿੰਡਰਾਂ ਵਾਲਿਆਂ ਦੀ, ਸੁਣਿਆ ਨਾ?
ਨਾਂ ਸੁਣਿਆ ਜੀ ਥੋੜ੍ਹਾ, ਹਾਂਜੀ, ਜ਼ਿਆਦਾ।
ਉਹਨਾਂ ਨੇ ਤਹਿਲਕਾ ਮਚਾਇਆ ਸੀ ਸੋਢੀ ਨੇ, ਭਾਈ ਅਮਰੀਕ ਸਿੰਘ ਨੇ। ਉਹ ਚਲਾਉਂਦੇ ਸੀ ਮੋਟਰਸਾਈਕਲ ਬਾਬਾ, ਬੁਲਟ Motorcycle ਨੱਚਦਾ ਜਾਂਦਾ ਸੀ ਟ੍ਰੇਨ ਵਾਲੀ ਲਾਈਨ 'ਤੇ ਵੀ।
ਠੀਕ ਹੈ। ਠੀਕ ਹੈ ਜੀ। Bullet motorcycle. ਠੀਕ ਹੈ ਜੀ।
ਇਹੋ ਜਿਹੇ ਯੋਧੇ ਹੋਏ ਆ ਇੱਥੇ,
ਠੀਕ ਹੈ ਜੀ।
ਕਲਾਕਾਰ ਸੀ ਇੱਕ, ਇਹ ਜਾਦੂ ਵਾਲਾ ਕੰਮ ਸੀ ਇਹ,
ਹਾਂਜੀ।
ਜਿਹੜਾ ਟ੍ਰੇਨ ਦੀ ਲਾਈਨ 'ਤੇ ਤਾਂ ਆਪਾਂ ਆਪ ਨਹੀਂ ਤੁਰ ਸਕਦੇ ਸਿੱਧੇ।
ਨਹੀਂ ਤੁਰਿਆ ਜਾਂਦਾ ਜੀ।
ਤੁਸੀਂ ਐਂ ਸਿੱਧੇ ਪੈਰ ਰੱਖ ਕੇ ਤੁਰ ਕੇ ਵੇਖਿਓ, ਤੁਹਾਡੇ ਕੋਲ ਤੁਰਿਆ ਨਹੀਂ ਜਾਣਾ, ਐਂ ਕਰਕੇ ਥੱਲੇ ਆ ਹੀ ਜਾਓਗੇ,
ਨਹੀਂ ਤੁਰਿਆ ਜਾਂਦਾ ਜੀ।
ਕਰਮ ਨਹੀਂ ਤੁਰਦੇ। ਤੇ ਉਹ ਤੇਰਾ ਯਾਰ ਮੋਟਰਸਾਈਕਲ ਦਾ ਰੇਵੀਆ ਕਢਾ ਦਿੰਦਾ ਸੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ? ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਦੱਬ ਕੇ। ਕੱਲ੍ਹ ਨੂੰ ਮਿਲਦੇ ਹਾਂ, ਠੀਕ ਹੈ ਜੀ। ਸਾਰੇ ਭਰਾ ਵੀਡੀਓ ਤੇ ਧਿਆਨ ਦਿਓ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ, ਆਪਣਾ ਚੈਨਲ ਦੀ ਰੀਚ ਠਾ ਦਿਓ ਕਿਰਾਂ ਭਰਾ ਬਣ ਕੇ, ਤੇ ਦੂਜੇ ਚੈਨਲ ਨੂੰ ਵੀ ਕਰ ਦਿਓ ਯਾਰ, Tari baba smalsar ਨੂੰ ਉਹ ਲੈ ਦਿਓ ਯਾਰ ਪਲੇ ਬਟਨ ਜਾਂ ਆਪਾਂ ਨੂੰ, ਠੀਕ ਹੈ ਜੀ।
ਹਾਂਜੀ।
ਬੜਾ ਚਾਅ ਉਹਦਾ, ਜਿੱਦੇ ਉਹ ਆ ਗਿਆ ਘਰੇ ਬੜੇ ਆਪਾਂ ਖੁਸ਼ ਹੋ ਕੇ ਵੀਡੀਓ ਪਾਵਾਂਗੇ ਯਾਰ, ਹਨੂਮਾਨ ਜੀ ਦੀ ਕਿਰਪਾ ਦੇ ਨਾਲ, ਹਨਾ। ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕਿਸ ਨੇ ਹੱਥ ਬਾ ਕਰਨਗੇ ਹਨੂਮਾਨ ਜੀ, ਪਰ ਤੁਸੀਂ ਕਿਰਪਾ ਕਰ ਦਿਓ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।